PUNJAB ਸਰਕਾਰ ਮੁਰਦਾਬਾਦ।
ਕਿੰਨੇ ਲੋਕ ਨੇ, ਕਿੰਨੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹੋ ਤੇ ਮੰਗਾਂ ਕੀ ਨੇ?
ਮਨਰੇਗਾ ਕਰਮਚਾਰੀ ਯੂਨੀਅਨ ਦੇ ਬੈਨਰ ਦੇ ਥੱਲੇ ਸਾਡੀ ਜਿਹੜੀ ਟੋਟਲ ਗਿਣਤੀ ਉਹ ਲਗਭਗ 2000 ਦੇ ਕਰੀਬ ਹੈ, ਜਿਹੜੇ ਵੱਖ-ਵੱਖ ਪੋਸਟਾਂ ਦੇ ਉੱਪਰ ਕੰਮ ਕਰ ਰਹੇ ਹਾਂ। ਤੇ ਤਾਂ ਅਸੀਂ 2009 ਤੋਂ ਹੀ ਸਰਕਾਰ ਨੇ ਠੇਕੇ ਤੇ ਰੱਖੇ ਹੋਏ ਹਾਂ, ਤੇ ਉਹਨਾਂ ਦਿਨਾਂ ਤੋਂ ਹੀ ਜਿਹੜੀਆਂ ਸਰਕਾਰਾਂ ਸਮੇਂ-ਸਮੇਂ ਦੀਆਂ, ਚਾਹੇ ਉਹ ਅਕਾਲੀ ਭਾਜਪਾ ਸਰਕਾਰ ਆਈ, ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ ਤੇ ਹੁਣ ਇਹ ਬਦਲਾਅ ਵਾਲੀ ਆਪ ਸਰਕਾਰ ਆਈ ਹੈ, ਤਾਂ ਇਹਨਾਂ ਨੇ ਸਮੇਂ-ਸਮੇਂ ਤੇ ਵਾਅਦੇ ਕੀਤੇ ਸਾਨੂੰ ਪੱਕਿਆਂ ਕਰਨ ਦੇ, ਸਾਨੂੰ ਸਾਡੀਆਂ ਨੌਕਰੀਆਂ ਨੇ ਜਿਹੜੀਆਂ ਉਹ ਪੱਕੀਆਂ ਕਰਨ ਦੇ, ਪਰ ਸਾਡੀ ਆਸ ਨੂੰ ਕੋਈ ਵੀ ਬੂਰ ਨਹੀਂ ਪਿਆ। ਬੇਸ਼ੱਕ ਇਹ ਫਾਈਲਾਂ ਸਾਡੀਆਂ ਪਰਸੋਨਲ ਤੱਕ ਵੀ ਚੱਲ ਜਾਂਦੀਆਂ ਨੇ, ਵਿੱਤ ਵਿਭਾਗ ਤੇ ਜਾ ਕੇ ਅੜਿੱਕੇ ਲਾ ਦਿੰਦੇ ਨੇ, ਤਾਂ ਕੋਈ ਨਾ ਕੋਈ ਇਹ ਨਵਾਂ ਬਹਾਨਾ ਲਾ ਕੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ। 2009 ਤੋਂ ਲਾ ਕੇ 2024 ਆ ਗਿਆ, ਤਾਂ ਜਵਾਨੀ ਵੀ ਅਸੀਂ ਗਾਲ ਲਈਆਂ, ਤੇ ਉਹ ਸਮਾਂ ਜਿਹੜਾ ਅਸੀਂ ਆਪਣਾ ਕੀਮਤੀ ਸਮਾਂ ਇਸ ਸਕੀਮ ਦੇ ਲੇਖੇ ਲਾ ਚੁੱਕੇ ਹਾਂ। ਇਹਨਾਂ ਕੋਲੇ ਦਮਗਜੇ ਫੋਕੇ ਮਾਰਨੇ ਨੇ, ਜਿੰਨੇ ਕੰਮ ਹੋ ਰਹੇ ਨੇ ਮਨਰੇਗਾ ਦੇ ਵਿੱਚੋਂ ਹੋ ਰਹੇ ਨੇ। ਟੋਟਲ ਡਿਵੈਲਪਮੈਂਟ ਹੈ ਜਿਹੜੀ ਪਿੰਡਾਂ ਦੇ ਵਿੱਚੋਂ ਮਨਰੇਗਾ ਦੇ ਵਿੱਚ ਅਸੀਂ ਕਰਾ ਰਹੇ ਹਾਂ, ਵਾਹ ਵਾਹ ਸਰਕਾਰਾਂ ਖੱਟ ਰਹੀਆਂ ਨੇ। ਟਾਰਗੇਟ ਸਾਨੂੰ ਇਹ ਦਿੰਦੇ ਨੇ ਜੀ ਫਲਾਣੇ ਪਿੰਡ ਦੇ ਵਿੱਚ ਤੁਸੀਂ ਨੇ 10 ਲੱਖ ਦਾ ਮਟੀਰੀਅਲ ਜਿਹੜਾ ਉਧਾਰ ਚੱਕ ਕੇ, ਤਾਂ ਜਿਹੜੇ ਉਹ ਪੈਸੇ ਨੇ ਉਹ 6 ਮਹੀਨੇ ਨੂੰ ਆਉਣੇ ਜਾਂ ਸਾਲ ਨੂੰ ਆਉਣੇ ਨੇ, ਤਾਂ ਉਹ ਉਧਾਰ ਚੱਕ ਕੇ ਤੁਸੀਂ ਸਟੇਡੀਅਮ ਬਣਵਾਓ ਜੀ। ਦੁਕਾਨਦਾਰ ਮਟੀਰੀਅਲ ਉਧਾਰ ਚੁਕਵਾ ਦਿੰਦੇ ਨੇ, ਪਰ ਉਹ ਪੇਮੈਂਟ ਆ ਵੀ ਇਹ ਨਹੀਂ ਪਤਾ ਸਾਲ ਨਾ ਹੋਣ ਜਾਂ 1.5 ਸਾਲ ਨਾ ਹੋਣ, ਤਾਂ ਉਨੇ ਸਮੇਂ ਦੀ ਜਿਹੜੀ ਉਹ ਖੜੋਤ ਪਈ ਆ ਉਹ ਪੈਸੇ ਦੀ, ਉਹ ਮੁਲਾਜ਼ਮ ਵੱਲ ਹੀ ਪਈ ਹੈ।
ਪਰ ਹਜ਼ਾਰਾਂ ਵਾਲੀ ਤਨਖਾਹ ਲੈਣ ਦੇ ਪਿੱਛੇ ਲੱਖਾਂ ਦਾ ਕਰਜ਼ਈ ਆਪ ਬੰਦਾ ਹੋ ਜਾਂਦਾ, ਫਿਰ ਉਹ ਕਿੱਦਾਂ ਝੱਲਦੇ ਨੇ? ਕਈ ਵਾਰ ਤਾਂ ਤੁਹਾਨੂੰ ਠੇਕੇਦਾਰ ਜਾਂ ਜਿੱਥੋਂ ਮਾਲ ਚੱਕਦੇ ਹੋਣਗੇ ਉਹ ਵੀ ਕਹਿੰਦੇ ਹੋਣਗੇ ਵੀ ਭਾਈ ਤੁਹਾਡੇ ਪੈਸੇ ਨਹੀਂ ਆਏ। ਤੇ ਤੁਹਾਡੀਆਂ ਮੀਟਿੰਗਾਂ ਕਿੰਨੀਆਂ ਕੁ ਹੋਈਆਂ ਨੇ ਸਰਕਾਰ ਦੇ ਨਾਲ, ਮੁੱਖ ਮੰਤਰੀ ਸਾਹਿਬ ਦੇ ਨਾਲ? ਹੁਣ ਵਾਲੇ ਨਹੀਂ, ਪਿਛਲੇ ਵੀ, ਜਿੱਦਾਂ ਤੁਸੀਂ 9 ਤੋਂ ਦੱਸ ਰਹੇ ਹੋ।
ਜਦੋਂ ਤੋਂ ਲਾ ਕੇ ਅਕਾਲੀ ਭਾਜਪਾ ਸਰਕਾਰ ਵੇਲੇ ਦੀ ਮੈਂ ਗੱਲ ਕਰਾਂ ਤਾਂ ਉਦੋਂ ਤੋਂ ਲਾ ਕੇ ਸਾਡਾ ਮੀਟਿੰਗਾਂ ਦਾ ਦੌਰ ਵੀ ਲਗਾਤਾਰ ਜਾਰੀ ਹੈ, ਸੰਘਰਸ਼ਾਂ ਦਾ ਦੌਰ ਵੀ ਲਗਾਤਾਰ ਜਾਰੀ ਹੈ। ਮੌਕੇ ਮੌਕੇ ਤੇ ਜਿਹੜੇ ਰਹੇ ਪੰਚਾਇਤ ਮੰਤਰੀ ਨੇ, ਉਹਨਾਂ ਵੱਲੋਂ ਵੀ ਸਾਨੂੰ ਇੱਕੋ ਲਾਰਾ ਲਾਇਆ ਜਾਂਦਾ ਜੀ ਆਉਣ ਵਾਲੇ 15-20 ਦਿਨਾਂ ਦੇ ਵਿੱਚ ਤੁਹਾਡੀ ਫਾਈਲ ਤਿਆਰ ਹੋ ਜਾਊਗੀ ਤੇ ਤੁਹਾਨੂੰ ਪੱਕਿਆਂ ਕਰ ਦਿੱਤਾ ਜਾਊਗਾ। ਤੇ ਸਾਡੇ ਅੰਦਰ ਵੀ ਇੱਕ ਆਸ ਬੱਝਦੀ ਹੈ, ਪਰ ਨਤੀਜਾ ਹੁਣ ਤੱਕ ਜਿਹੜਾ ਸਿਫਰ ਰਿਹਾ। ਜਿਹੜੀ ਆਈ ਸਰਕਾਰ ਆਪ ਸੀਗੀ, ਇਹਨਾਂ ਨੇ ਇੱਕੋ ਹੀ ਗੱਲ ਕਹੀ ਸੀ ਕਿ ਅਸੀਂ PUNJAB ਦੇ ਵਿੱਚ ਕੋਈ ਮੁਲਾਜ਼ਮ ਕੱਚਾ ਨਹੀਂ ਰਹਿਣ ਦੇਣਾ, ਪਰ ਉਹ ਸਿਰਫ ਇਸ਼ਤਿਹਾਰਾਂ ਤੱਕ, ਹੋਰਡਿੰਗਾਂ ਤੱਕ ਹੀ ਸੀਮਤ ਰਹਿ ਗਈ, ਕਿਉਂਕਿ ਇਹਨਾਂ ਨੇ ਹੋਰਡਿੰਗਾਂ ਤੇ ਮਸ਼ਹੂਰੀ ਕਰਤੀ ਕਿ ਇੰਨੇ ਮੁਲਾਜ਼ਮ ਪੱਕੇ ਕੀਤੇ। ਪਰ ਅਸੀਂ ਖੁੱਲ੍ਹਾ ਚੈਲੰਜ ਸਰਕਾਰ ਨੂੰ ਇਹ ਕਰਦੇ ਹਾਂ ਕਿ ਸਾਡੇ ਨਾਲ ਜਿੱਥੇ ਮਰਜ਼ੀ ਆ ਕੇ ਬਹਿਸ ਕਰ ਲਏ, ਇੱਕ ਵੀ ਮੁਲਾਜ਼ਮ ਜਿਨ੍ਹਾਂ ਨੇ ਪੱਕਾ ਕੀਤਾ ਹੋਵੇ। ਜੇ
ਪਹਿਲਾਂ ਵਾਲੇ ਨੂੰ ਤਾਂ ਪੀਪਾ ਕਹਿੰਦੇ ਸੀ, ਹੁਣ ਤਾਂ ਇਹ ਆਪ ਕਹਿੰਦੇ ਨੇ ਭਰਿਆ ਹੋਇਆ, ਹੁਣ ਤਾਂ ਕਰ ਸਕਦੇ।
ਦੇਖੋ ਜੀ, ਅਸੀਂ ਤਾਂ ਉਦੋਂ ਕਵਾਂਗੇ ਜਿੱਦੇ ਸਾਡੇ ਪੱਲੇ ਕੁਛ ਪਾਉਣਗੇ। ਸਾਡੇ ਭਾਅ ਦਾ ਤਾਂ ਪਹਿਲਾਂ ਵੀ ਪੀਪਾ ਸੀ, ਅੱਜ ਵੀ ਪੀਪਾ ਹੀ ਹੈ।
ਸਤਿ ਸ਼੍ਰੀ ਅਕਾਲ, ਪੰਜਾਬੀ ਰੇਡੀਓ ਤੇ Punjabi TV USA ਵੇਖਣਾ ਤੁਸੀਂ ਸ਼ੁਰੂ ਕਰ ਚੁੱਕੇ ਹੋ। PUNJAB ਦੇ ਜਲੰਧਰ ਦੇ ਵਿੱਚ ਇਸ ਸਮੇਂ ਸਿਆਸਤ ਆਪਣੇ ਚਰਮ ਸੀਮਾ ਤੇ ਹੈ। ਮੁੱਖ ਮੰਤਰੀ PUNJAB ਖੁਦ ਆਪ ਇੱਥੇ ਆਰਜੀ ਰਿਹਾਇਸ਼ ਲੈ ਕੇ ਬੈਠੇ ਹੋਏ ਨੇ। ਕਹਿੰਦੇ ਨੇ ਕਿ ਸੱਤਾਧਾਰੀ ਜਿਹੜੀ ਧਿਰ ਹੁੰਦੀ ਹੈ ਆਮ ਤੌਰ ਤੇ ਜ਼ਿਮਨੀ ਚੋਣਾਂ ਜਿੱਤ ਜਾਂਦੀ ਹੈ, ਪਰ ਇਸ ਵਾਰ ਸਮੀਕਰਨ ਬਹੁਤ ਉਲਟ ਨੇ। ਹਰ ਕੋਈ ਨਿਰਾਸ਼ ਹੈ, ਹਰ ਕੋਈ ਹਤਾਸ਼ ਹੈ। ਉਹ ਜਥੇਬੰਦੀਆਂ ਜਿਨ੍ਹਾਂ ਦੇ ਨਾਲ ਬੈਠ-ਬੈਠ ਕੇ ਮੁੱਖ ਮੰਤਰੀ PUNJAB ਅੱਗੇ ਹੋ ਹੋ ਫੋਟੋਆਂ ਕਰਾਉਂਦੇ ਸੀ, ਸੋਸ਼ਲ ਮੀਡੀਆ ਤੇ ਅਖਬਾਰਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਦੇ ਸੀ ਜਿਸ ਸਮੇਂ ਉਹ ਐਮਪੀ ਹੁੰਦੇ ਸਨ, ਉਹੀ ਜਥੇਬੰਦੀਆਂ ਹੁਣ ਮੀਟਿੰਗ ਮੰਗਣ ਦੇ ਲਈ ਤਰਸ ਰਹੀਆਂ ਨੇ, ਬਾਰ-ਬਾਰ ਦੁਹਾਈ ਦੇ ਰਹੀਆਂ ਨੇ। ਹੁਣ ਵੱਡੀ ਗਿਣਤੀ ਦੇ ਵਿੱਚ ਜਥੇਬੰਦੀਆਂ ਜਲੰਧਰ ਦਾ ਰੁਖ ਕਰ ਰਹੀਆਂ ਨੇ, ਕਿਉਂਕਿ ਇਸ ਸਮੇਂ ਜਲੰਧਰ ਦੇ ਪੱਛਮੀ ਹਲਕੇ ਦੇ ਵਿੱਚ ਬਾਈ ਇਲੈਕਸ਼ਨ ਹੋਣੀ ਹੈ। 2-3 ਦਿਨ ਰਹਿ ਗਏ ਨੇ, ਉਸ ਤੋਂ ਬਾਅਦ ਲੋਕਾਂ ਨੇ ਆਪਣਾ ਫਤਵਾ ਦੇ ਦੇਣਾ ਹੈ। ਪਰ ਜਿਸ ਵੀ ਤਰੀਕੇ ਨਾਲ ਪ੍ਰਭਾਵ ਪਾਇਆ ਜਾ ਸਕਦਾ ਹੈ, ਜਥੇਬੰਦੀਆਂ ਆਪਣਾ ਪ੍ਰਭਾਵ ਪਾ ਰਹੀਆਂ ਨੇ ਤਾਂ ਕਿ ਆਪਣੀ ਗੱਲ ਮਨਵਾਉਣ ਲਈ ਸਰਕਾਰ ਤੇ ਦਬਾਅ ਬਣਾਇਆ ਜਾ ਸਕੇ। ਪਰ ਕੀ ਉਹ ਦਬਾਅ ਬਣ ਰਿਹਾ ਹੈ ਜਾਂ ਸਰਕਾਰ ਕਿਸੇ ਹੀਲੇ ਵੱਲ ਨੂੰ ਵੱਧ ਰਹੀ ਹੈ ਜਾਂ ਫਿਰ ਐਂ ਹੀ ਦਰੀਆਂ ਤੇ ਬੈਠ ਕੇ ਇਹਨਾਂ ਨੂੰ ਆਪੋ ਆਪਣੇ ਘਰੇ ਪਰਤਣਾ ਪਊਗਾ, ਇਸ ਬਾਬਤ ਗੱਲਬਾਤ ਕਰਾਂਗੇ। ਅੱਜ ਜਿਹੜੀ ਯੂਨੀਅਨ ਇੱਥੇ ਪਹੁੰਚੀ ਹੋਈ ਹੈ, ਇਹ ਮਨਰੇਗਾ ਕਰਮਚਾਰੀ ਯੂਨੀਅਨ PUNJAB ਹੈ। ਰਣਧੀਰ ਸਿੰਘ ਧੀਮਾਨ ਹੁਣੀ ਸਾਡੇ ਨਾਲ ਮੌਜੂਦ ਨੇ, ਇਹ ਜਥੇਬੰਦੀ ਤੋਂ ਆਉਂਦੇ ਨੇ। ਇਸ ਜਥੇਬੰਦੀ ਦੀ ਕੁੱਲ ਸਟਰੈਂਥ 1800 ਹੈ ਤੇ ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ ਤੇ ਇਹਨਾਂ ਤੋਂ ਜਾਣਦੇ ਆ ਕਿ ਇਹਨਾਂ ਦੀਆਂ ਮੰਗਾਂ ਕੀ ਨੇ, ਕਿਉਂ ਅੜੀਆਂ ਹੋਈਆਂ ਨੇ ਤੇ ਮੁੱਖ ਮੰਤਰੀ ਮਾਨ ਦੇ ਖਿਲਾਫ ਜਾਂ ਸਰਕਾਰ ਦੇ ਖਿਲਾਫ ਇਹ ਧਰਨਾ ਕਰਨ ਦੇ ਲਈ ਇੱਥੇ ਆਏ ਨੇ, ਤਾਂ ਇਹਨਾਂ ਦੀ ਆਸ ਨੂੰ ਕੋਈ ਬੂਰ ਵੀ ਪਿਆ ਜਾਂ ਫਿਰ ਐਂ ਹੀ ਹਾਲੇ ਤੱਕ ਦਰੀਆਂ ਤੇ ਬੈਠੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਪੂਰੀ ਸਾਡੀ ਯੂਨੀਅਨ ਦੇ ਵੱਲੋਂ ਤੁਹਾਡਾ ਪ੍ਰੈਸ ਦਾ, ਜੋ ਸਾਡੀ ਆਵਾਜ਼ ਆ ਜਿਹੜੀ ਉਹ ਸਰਕਾਰ ਤੱਕ ਪਹੁੰਚਣ ਦੇ ਵਿੱਚ ਸਹਾਈ ਹੋਣਗੇ।
ਜੀ। ਸੋ ਸਭ ਤੋਂ ਪਹਿਲਾਂ ਧੀਮਾਨ ਸਾਹਿਬ, ਤੁਹਾਡੇ ਤੋਂ ਇਹ ਜਾਣਨਾ ਚਾਹੂੰਗਾ ਕਿ ਤੁਸੀਂ ਆਏ ਹੋ ਇਸ ਜਗ੍ਹਾ ਤੇ, ਕੁਝ ਮੰਗਾਂ ਲੈ ਕੇ ਆਏ ਹੋਵੋਗੇ, ਆਪਣੀ ਯੂਨੀਅਨ ਦੇ ਬਾਰੇ ਦੱਸੋ, ਕਿੰਨੇ ਲੋਕ ਨੇ, ਕਿੰਨੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹੋ ਤੇ ਮੰਗਾਂ ਕੀ ਨੇ, ਕਿਉਂਕਿ ਮੰਗਾਂ ਤੇ ਹੀ ਗੱਲ ਅੜਦੀ ਹੈ। ਮੰਗਾਂ ਜਦ ਲੋਕਾਂ ਨੂੰ ਪਤਾ ਹੋਣਗੀਆਂ ਤਾਂ ਵੀ ਉਹ ਵੀ ਅੱਗੇ ਗੱਲ ਕਰ ਸਕਣਗੇ ਸਰਕਾਰ ਨਾਲ।
ਸਮੁੱਚੇ PUNJAB ਦੇ ਵਿੱਚੋਂ ਮਨਰੇਗਾ ਕਰਮਚਾਰੀ ਯੂਨੀਅਨ ਦੇ ਬੈਨਰ ਦੇ ਥੱਲੇ ਅੱਜ ਇੱਥੇ ਪਹੁੰਚੇ ਨੇ ਜਿੰਨੇ ਵੀ ਸਾਥੀ, ਤਾਂ ਸਾਡੀ ਜਿਹੜੀ ਟੋਟਲ ਗਿਣਤੀ ਉਹ ਲਗਭਗ 2000 ਦੇ ਕਰੀਬ ਹੈ, ਜਿਹੜੇ ਵੱਖ-ਵੱਖ ਪੋਸਟਾਂ ਦੇ ਉੱਪਰ ਕੰਮ ਕਰ ਰਹੇ ਤੇ ਜਿਹੜੀ ਭਰਤੀ ਸੀ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈਗੀ ਸੀ 2007 ਤੋਂ ਹੋਈ ਹੈ ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ 2009 ਦੇ ਵਿੱਚ ਕੀਤੀ ਹੈ। ਬੇਸ਼ੱਕ ਇਹ ਸੈਂਟਰ ਸਰਕਾਰ ਦੀ ਸਕੀਮ ਹੈ, ਪਰ ਉੱਥੇ ਸਾਫ਼-ਸਾਫ਼ ਲਿਖਿਆ ਗਿਆ ਕਿ ਜੋ ਵੀ ਸੂਬੇ ਦੀ ਸਰਕਾਰ ਹੈ, ਜਿਹੜੇ ਵੀ ਸੂਬੇ ਦੀ ਸਰਕਾਰ ਹੈ, ਉਹ ਜਿਹੜਾ ਸਟਾਫ ਉਹ ਆਪਣਾ ਪ੍ਰਬੰਧ ਹੈ ਜਿਹੜਾ ਉਹ ਰੈਗੂਲਰ ਸਟਾਫ ਰੱਖੇ ਜਾਂ ਉਹ ਠੇਕੇ ਤੇ ਸਟਾਫ ਰੱਖੇ। ਤਾਂ ਅਸੀਂ 2009 ਤੋਂ ਹੀ ਸਰਕਾਰ ਨੇ ਠੇਕੇ ਤੇ ਰੱਖੇ ਹੋਏ ਹਾਂ ਤੇ ਉਹਨਾਂ ਦਿਨਾਂ ਤੋਂ ਹੀ ਜਿਹੜੀਆਂ ਸਰਕਾਰਾਂ ਸਮੇਂ-ਸਮੇਂ ਦੀਆਂ ਆਈਆਂ, ਚਾਹੇ ਉਹ ਅਕਾਲੀ ਭਾਜਪਾ ਸਰਕਾਰ ਆਈ, ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ ਤੇ ਹੁਣ ਇਹ ਬਦਲਾਅ ਵਾਲੀ ਆਪ ਸਰਕਾਰ ਆਈ ਹੈ, ਤਾਂ ਇਹਨਾਂ ਨੇ ਸਮੇਂ-ਸਮੇਂ ਤੇ ਵਾਅਦੇ ਕੀਤੇ ਸਾਨੂੰ ਪੱਕਿਆਂ ਕਰਨ ਦੇ, ਸਾਨੂੰ ਸਾਡੀਆਂ ਨੌਕਰੀਆਂ ਨੇ ਜਿਹੜੀਆਂ ਉਹ ਪੱਕੀਆਂ ਕਰਨ ਦੇ, ਪਰ ਸਾਡੀ ਆਸ ਨੂੰ ਕੋਈ ਵੀ ਬੂਰ ਨਹੀਂ ਪਿਆ। ਬੇਸ਼ੱਕ ਇਹ ਫਾਈਲਾਂ ਸਾਡੀਆਂ ਪਰਸੋਨਲ ਤੱਕ ਵੀ ਚੱਲ ਜਾਂਦੀਆਂ ਨੇ, ਵਿੱਤ ਵਿਭਾਗ ਤੇ ਜਾ ਕੇ ਅੜਿੱਕੇ ਲਾ ਦਿੰਦੇ ਨੇ, ਤਾਂ ਕੋਈ ਨਾ ਕੋਈ ਇਹ ਨਵਾਂ ਬਹਾਨਾ ਲਾ ਕੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ ਤੇ ਅੱਜ ਅਸੀਂ ਥਾਂ ਦੀ ਥਾਂ ਉੱਥੇ ਕੱਚੇ ਦੇ ਕੱਚੇ ਖੜ੍ਹੇ ਹਾਂ, ਜਦ ਕਿ ਅਸੀਂ ਆਪਣੇ ਜਿਹੜੀ ਜਵਾਨੀ ਦੇ ਆਪਾਂ ਕਹਿ ਦਈਏ 2009 ਤੋਂ ਲਾ ਕੇ 2024 ਆ ਗਿਆ, ਤਾਂ ਜਵਾਨੀ ਵੀ ਅਸੀਂ ਗਾਲ ਲਈਆਂ ਤੇ ਉਹ ਸਮਾਂ ਜਿਹੜਾ ਅਸੀਂ ਆਪਣਾ ਕੀਮਤੀ ਸਮਾਂ ਇਸ ਸਕੀਮ ਦੇ ਲੇਖੇ ਲਾ ਚੁੱਕੇ ਹਾਂ। ਪੰਚਾਇਤੀ ਵਿਭਾਗ ਦੇ ਕੋਲ ਅੱਜ ਵੀ ਜੇ ਸਮਾਂ ਹੈਗਾ ਤਾਂ ਮਨਰੇਗਾ ਦੇ ਤੋਂ ਬਿਨਾਂ ਇਹਨਾਂ ਕੋਲੇ ਦਮਗਜੇ ਫੋਕੇ ਮਾਰਨੇ ਨੇ। ਜਿੰਨੇ ਕੰਮ ਹੋ ਰਹੇ ਨੇ ਮਨਰੇਗਾ ਦੇ ਵਿੱਚੋਂ ਹੋ ਰਹੇ ਨੇ। ਟੋਟਲ ਡਿਵੈਲਪਮੈਂਟ ਹੈ ਜਿਹੜੀ ਪਿੰਡਾਂ ਦੇ ਵਿੱਚੋਂ ਮਨਰੇਗਾ ਦੇ ਵਿੱਚ ਅਸੀਂ ਕਰਾ ਰਹੇ ਹਾਂ। ਵਾਹ ਵਾਹ ਸਰਕਾਰਾਂ ਖੱਟ ਰਹੀਆਂ ਨੇ, ਸਾਡੇ ਤੋਂ ਦਬਾਅ ਪਾ ਕੇ, ਕੰਮਾਂ ਦਾ ਪ੍ਰੈਸ਼ਰ ਪਾ ਕੇ ਇੱਕ ਪਾਸੇ ਟਾਰਗੇਟ ਦਿੱਤੇ ਜਾ ਰਹੇ, ਦੂਜੇ ਪਾਸੇ ਤਨਖਾਹਾਂ ਸੀ ਜਿਹੜੀਆਂ ਲੰਮੇ ਸਮੇਂ ਤੋਂ ਅਸੀਂ ਸੰਘਰਸ਼ ਦੇ ਨਾਲ ਸਟੇਟ ਪੱਧਰ ਤੇ ਲੈ ਕੇ ਗਏ ਸੀਗੇ, ਉਹ ਤਨਖਾਹਾਂ ਵੀ ਤੋੜ ਕੇ ਇਹਨਾਂ ਨੇ ਦੁਬਾਰਾ ਫੇਰ FTO generate ਕਰਕੇ ਉਹ ਟਾਰਗੇਟ ਬੇਸ ਬਣਾਤਾ, ਸਾਨੂੰ ਇੱਕ ਦਿਹਾੜੀਦਾਰ ਮਜ਼ਦੂਰਾਂ ਵਾਂਗ ਇਹਨਾਂ ਦੁਬਾਰਾ ਕਰਤਾ।
ਵੀ ਟਾਰਗੇਟ ਪੂਰਾ ਕਰੋਗੇ ਤਾਂ ਤਨਖਾਹ ਮਿਲੂਗੀ?
ਬਿਲਕੁਲ ਜੀ, ਬਿਲਕੁਲ ਜੀ, ਹਾਂ। ਸਾਨੂੰ ਟਾਰਗੇਟ ਸਾਨੂੰ ਇਹ ਦਿੰਦੇ ਨੇ ਜੀ, ਫਲਾਣੇ ਪਿੰਡ ਦੇ ਵਿੱਚ ਤੁਸੀਂ ਨੇ 10 ਲੱਖ ਦਾ ਮਟੀਰੀਅਲ ਜਿਹੜਾ ਉਧਾਰ ਚੱਕ ਕੇ, ਤਾਂ ਜਿਹੜੇ ਉਹ ਪੈਸੇ ਨੇ ਉਹ 6 ਮਹੀਨੇ ਨੂੰ ਆਉਣੇ ਜਾਂ ਸਾਲ ਨੂੰ ਆਉਣੇ ਨੇ, ਤਾਂ ਉਹ ਉਧਾਰ ਚੱਕ ਕੇ ਤੁਸੀਂ ਸਟੇਡੀਅਮ ਬਣਵਾਓ ਜੀ।
ਕੀ ਟਾਰਗੇਟ ਕਿਹੋ ਜਿਹੇ ਹੁੰਦੇ ਨੇ?
ਹਰੇਕ ਜਿਹੜਾ ਇੱਕ ਸੈਕਟਰੀ ਆ ਉਹਨੂੰ 10 ਸਟੇਡੀਅਮ ਦਾ ਟਾਰਗੇਟ ਦੇ ਦਿੱਤਾ ਗਿਆ, 5 ਪਲੇਗਰਾਊਂਡ ਦਾ ਦੇ ਦਿੱਤਾ ਗਿਆ ਤੇ ਇੰਨੀਆਂ ਤੁਸੀਂ ਜਿਹੜੀਆਂ ਗਲੀਆਂ ਨੇ ਉਹ ਪੱਕੀਆਂ ਕਰਵਾਉਣੀਆਂ ਨੇ।
ਇਹ ਜਿਹੜੇ ਟਾਰਗੇਟ ਵਾਲਾ ਸਿਸਟਮ ਹੈ ਕਿਹੜੀ ਸਰਕਾਰ ਤੋਂ ਸ਼ੁਰੂ ਹੋਇਆ?
ਟਾਰਗੇਟ ਦਾ ਸਿਸਟਮ ਤਾਂ ਚੱਲਿਆ ਪਿਆ ਸ਼ੁਰੂ ਤੋਂ, ਪਰ ਹੁਣ ਜਿਹੜਾ ਇਹ ਬਦਲਾਅ ਵਾਲੀ ਸਰਕਾਰ ਨੇ ਬਿਲਕੁਲ ਹੀ ਹੱਦ ਕੀਤੀ ਪਈ ਹੈ। ਪਿਛਲੀਆਂ ਸਰਕਾਰਾਂ ਨਾਲ ਲੜ ਕੇ ਸੰਘਰਸ਼ ਦੇ ਸਿਰ ਤੇ ਅਸੀਂ ਟਾਰਗੇਟ ਸਕੀਮ ਦੇ ਵਿੱਚੋਂ ਬਾਹਰ ਕੱਢ ਕੇ ਤਾਂ ਜਿਹੜੀਆਂ ਤਨਖਾਹਾਂ ਸੀ ਸਟੇਟ ਪੱਧਰ ਤੇ ਲੈ ਗਏ ਸੀਗੇ, ਪਰ ਆ ਹੁਣ ਲਾਸਟ ਲਗਭਗ 15 ਕੁ ਦਿਨ ਪਹਿਲਾਂ ਇਹਨਾਂ ਨੇ ਇੱਕ ਤੁਗਲਕੀ ਫਰਮਾਨ ਜਾਰੀ ਕਰਤਾ, ਇੱਕ FTO generation ਕਰਤੀ ਕਿ ਜਿਹੜਾ ਜਿੰਨਾ ਕੰਮ ਕਰੂਗਾ ਉਹਦਾ ਉਨੇ ਪੈਸੇ ਨੇ, ਉਹਦੀ ਤਨਖਾਹ ਹੈ ਜਿਹੜੀ ਉਹ ਬਣ ਜਾਊਗੀ।
ਉਸ ਤੋਂ ਇਲਾਵਾ ਕੁਝ?
ਉਸ ਤੋਂ ਇਲਾਵਾ ਕੁਝ ਨਹੀਂ।
ਤੇ ਜਿਹੜੇ ਇਹ ਤੁਸੀਂ ਪਹਿਲਾਂ ਗੱਲ ਕੀਤੀ ਹੈ ਕਿ ਉਧਾਰੇ ਮਟੀਰੀਅਲ ਚੱਕ ਕੇ ਤੁਸੀਂ ਕੰਮ ਕਰਾਓ, ਉਹ ਉਧਾਰ ਦਾ ਫਿਰ ਅੱਗੇ ਵਾਰਸ ਕੌਣ ਬਣਦਾ ਸੀ? ਮਤਲਬ ਕਿ ਤੁਸੀਂ ਆਪਣੇ ਮੂੰਹ ਨੂੰ ਲੈ ਕੇ ਆਉਣੀ ਹੈ ਚੀਜ਼ ਜਾਂ ਫਿਰ ਸਰਕਾਰ ਦਾ ਕੋਈ ਨੁਮਾਇੰਦਾ ਖੜਾ ਕਰਨਾ ਹੈ ਜਾਂ ਕੋਈ ਸਰਕਾਰੀ ਕਾਗਜ਼ ਦੇਣਾ ਹੁੰਦਾ ਸੀ ਉਹਨਾਂ ਨੂੰ?
ਜਿਹੜੇ ਟਾਈਮ ਦੇ ਵਿੱਚ ਪੰਚਾਇਤਾਂ ਕੰਮ ਕਰਦੇ, ਹੋਰ ਹਰੇਕ ਸਰਪੰਚ ਕੋਲੇ ਇੰਨੀ ਪਾਵਰ ਨਹੀਂ ਹੁੰਦੀ ਕਿ ਉਹ ਇੰਨਾ ਮਟੀਰੀਅਲ ਉਧਾਰ ਚੱਕ ਸਕੇ।
10 ਲੱਖ ਰੁਪਈਆ ਥੋੜਾ ਨਹੀਂ ਹੁੰਦਾ।
10 ਲੱਖ ਰੁਪਇਆ ਥੋੜਾ ਨਹੀਂ ਹੁੰਦਾ। ਤਾਂ ਦੂਸਰੇ ਪਾਸੇ ਕੀ ਹੈ, ਜਿਹੜੇ ਸਾਡੇ ਮੁਲਾਜ਼ਮ ਨੇ ਉਹ ਮੁਲਾਜ਼ਮ ਦੇ ਮੂੰਹ ਨੂੰ, ਕਿਉਂਕਿ ਮੁਲਾਜ਼ਮ ਦਾ ਕੰਮ ਕਰ ਰਿਹਾ, ਸਰਕਾਰ ਦਾ ਕੰਮ ਕਰ ਰਿਹਾ ਹੈਗਾ, ਤਾਂ ਉਹਨਾਂ ਦੇ ਮੂੰਹ ਨੂੰ ਦੁਕਾਨਦਾਰ ਮਟੀਰੀਅਲ ਉਧਾਰ ਚੁਕਵਾ ਦਿੰਦੇ ਨੇ, ਪਰ ਉਹ ਪੇਮੈਂਟ ਆ ਵੀ ਇਹ ਨਹੀਂ ਪਤਾ ਸਾਲ ਨਾ ਹੋਣ ਜਾਂ 1.5 ਸਾਲ ਨਾ ਹੋਣ, ਤਾਂ ਉਨੇ ਸਮੇਂ ਦੀ ਜਿਹੜੀ ਉਹ ਖੜੋਤ ਪਈ ਹੈ ਉਹ ਪੈਸੇ ਦੀ, ਉਹ ਮੁਲਾਜ਼ਮ ਵੱਲ ਹੀ ਪਈ ਹੈ। ਤਾਂ ਅੱਜ ਪ੍ਰੈਸ਼ਰ ਕ੍ਰੀਏਟ ਕਰਕੇ ਤਾਂ ਮੇਰੇ ਵਰਗਾ ਸੋਚ ਰਿਹਾ ਵੀ ਜੇ ਮੈਂ ਕੰਮ ਕਰਾਂਗਾ ਤਾਂ ਮੈਨੂੰ ਤਨਖਾਹ ਮਿਲਣੀ ਹੈ, ਉਸ ਪ੍ਰੈਸ਼ਰ ਦੇ ਥੱਲੇ ਹੀ ਅਸੀਂ ਇਹ ਸਾਰਾ ਜਿਹੜਾ ਸਿਸਟਮ ਉਹ ਕਰੀ ਜਾ ਰਹੇ ਹਾਂ।
ਪਰ ਹਜ਼ਾਰਾਂ ਵਾਲੀ ਤਨਖਾਹ ਲੈਣ ਦੇ ਪਿੱਛੇ ਲੱਖਾਂ ਦਾ ਕਰਜ਼ਈ ਆਪ ਬੰਦਾ ਹੋ ਜਾਂਦਾ, ਫਿਰ ਉਹ ਕਿੱਦਾਂ ਝੱਲਦੇ ਨੇ? ਕਈ ਵਾਰ ਤਾਂ ਤੁਹਾਨੂੰ ਠੇਕੇਦਾਰ ਜਾਂ ਜਿੱਥੋਂ ਮਾਲ ਚੱਕਦੇ ਹੋਣਗੇ ਉਹ ਵੀ ਕਹਿੰਦੇ ਹੋਣਗੇ ਵੀ ਭਾਈ ਤੁਹਾਡੇ ਪੈਸੇ ਨਹੀਂ ਆਏ ਹਲੇ।
ਅਸਲ 'ਚ ਜਿਹੜਾ ਦੌਰ ਆ ਚੁੱਕਿਆ ਜੀ, ਬੇਰੁਜ਼ਗਾਰੀ ਦਾ ਦੌਰ ਇਸ ਕਦਰ ਤੱਕ ਵੱਧ ਚੁੱਕਿਆ ਕਿਉਂਕਿ ਨੌਕਰੀ ਕਰਨੀ ਕੋਈ ਸੌਖੀ ਨਹੀਂ ਰਹੀ, ਤੇ ਅਸੀਂ ਵੀ ਇਹੀ ਸੋਚਦੇ ਹਾਂ ਵੀ ਜਿਹੜੀ ਨੌਕਰੀ ਮਿਲੀ ਹੈ ਉਹਨੂੰ ਕਿਸੇ ਤਰੀਕੇ ਬਚਾ ਲਈਏ। ਤਾਂ ਇਸੇ ਪ੍ਰੈਸ਼ਰ ਦੇ ਥੱਲੇ ਅਸੀਂ ਇਹ ਕੰਮ ਕਰਦੇ ਜਾ ਰਹੇ ਹਾਂ ਤੇ ਟਾਈਮ ਟੂ ਟਾਈਮ ਜਿਹੜਾ ਇਹ ਇਸੇ ਤਰ੍ਹਾਂ ਹੀ ਚੱਲ ਰਿਹਾ ਹੈਗਾ।
ਤੇ ਤੁਹਾਡੀਆਂ ਮੀਟਿੰਗਾਂ ਕਿੰਨੀਆਂ ਕੁ ਹੋਈਆਂ ਨੇ ਸਰਕਾਰ ਦੇ ਨਾਲ, ਮੁੱਖ ਮੰਤਰੀ ਸਾਹਿਬ ਦੇ ਨਾਲ? ਹੁਣ ਵਾਲੇ ਹੀ ਨਹੀਂ, ਪਿਛਲੇ ਵੀ, ਜਿੱਦਾਂ ਤੁਸੀਂ 9 ਤੋਂ ਦੱਸ ਰਹੇ ਹੋ, ਕਿਹਦੇ ਕਿਹਦੇ ਨਾਲ ਕਿੰਨੀਆਂ ਕਿੰਨੀਆਂ ਮੀਟਿੰਗਾਂ ਹੋਈਆਂ ਨੇ ਤੇ ਹੁਣ ਤੱਕ ਦਾ ਰੁਝਾਨ ਕੀ ਰਿਹਾ ਉਹਨਾਂ ਦੇ ਵੱਲੋਂ ਗੱਲਾਂ ਬਾਤ?
ਜਦੋਂ ਤੋਂ ਲਾ ਕੇ ਅਕਾਲੀ ਭਾਜਪਾ ਸਰਕਾਰ ਵੇਲੇ ਦੀ ਮੈਂ ਗੱਲ ਕਰਾਂ ਤਾਂ ਉਦੋਂ ਤੋਂ ਲਾ ਕੇ ਸਾਡਾ ਮੀਟਿੰਗਾਂ ਦਾ ਦੌਰ ਵੀ ਲਗਾਤਾਰ ਜਾਰੀ ਹੈ, ਸੰਘਰਸ਼ਾਂ ਦਾ ਦੌਰ ਵੀ ਲਗਾਤਾਰ ਜਾਰੀ ਹੈ। ਮੌਕੇ ਮੌਕੇ ਤੇ ਜਿਹੜੇ ਰਹੇ ਪੰਚਾਇਤ ਮੰਤਰੀ ਨੇ, ਉਹਨਾਂ ਵੱਲੋਂ ਵੀ ਸਾਨੂੰ ਇੱਕੋ ਲਾਰਾ ਲਾਇਆ ਜਾਂਦਾ ਜੀ ਆਉਣ ਵਾਲੇ 15-20 ਦਿਨਾਂ ਦੇ ਵਿੱਚ ਤੁਹਾਡੀ ਫਾਈਲ ਤਿਆਰ ਹੋ ਜਾਊਗੀ ਤੇ ਤੁਹਾਨੂੰ ਪੱਕਿਆਂ ਕਰ ਦਿੱਤਾ ਜਾਊਗਾ। ਤੇ ਸਾਡੇ ਅੰਦਰ ਵੀ ਆਸ ਬੱਝਦੀ ਹੈ, ਪਰ ਨਤੀਜਾ ਹੁਣ ਤੱਕ ਜਿਹੜਾ ਸਿਫਰ ਰਿਹਾ, ਚਾਹੇ ਉਹ ਅਕਾਲੀ ਭਾਜਪਾ ਸਰਕਾਰ ਹੈ, ਚਾਹੇ ਕਾਂਗਰਸ ਸਰਕਾਰ ਹੈ। ਤੇ ਬਦਲਾਅ ਦਾ ਹੋਕਾ ਦੇ ਕੇ ਜਿਹੜੀ ਆਈ ਸਰਕਾਰ ਆਪ ਸੀਗੀ, ਇਹਨਾਂ ਨੇ ਇੱਕੋ ਹੀ ਗੱਲ ਕਹੀ ਸੀ ਕਿ ਅਸੀਂ PUNJAB ਦੇ ਵਿੱਚ ਕੋਈ ਮੁਲਾਜ਼ਮ ਕੱਚਾ ਨਹੀਂ ਰਹਿਣ ਦੇਣਾ, ਪਰ ਉਹ ਸਿਰਫ ਇਸ਼ਤਿਹਾਰਾਂ ਤੱਕ, ਹੋਰਡਿੰਗਾਂ ਤੱਕ ਹੀ ਸੀਮਤ ਰਹਿ ਗਈ। ਉੱਥੇ ਆ ਕੇ ਸਰਕਾਰ ਦਾ ਦਮ ਘੁੱਟਣ ਲੱਗ ਜਾਂਦਾ। ਇਹਨਾਂ ਨੂੰ ਪੱਲਿਓਂ ਪੈਸੇ ਦੇਣੇ, ਕੋਈ ਇਹਨਾਂ ਨੂੰ ਪੱਲਿਓਂ ਨਹੀਂ ਦੇਣੇ, ਖਜ਼ਾਨੇ ਦੇ ਵਿੱਚ ਸਰਕਾਰੀ ਖਜ਼ਾਨਾ ਹੈਗਾ।
ਸਰਕਾਰੀ ਖਜ਼ਾਨਾ ਹੈ।
ਖਜ਼ਾਨਾ ਵੀ ਕਹਿੰਦੇ ਸਾਡੇ ਕੋਲੇ ਭਰਿਆ ਪਿਆ ਸੀ, ਕਿਹੜਾ ਕਦੇ ਕਿਹਾ ਖਾਲੀ ਹੈ? ਜੇ ਖਾਲੀ ਹੈ
ਪਹਿਲਾਂ ਵਾਲੇ ਨੂੰ ਤਾਂ ਪੀਪਾ ਕਹਿੰਦੇ ਸੀ, ਹੁਣ ਤਾਂ ਇਹ ਆਪ ਕਹਿੰਦੇ ਨੇ ਭਰਿਆ ਹੋਇਆ, ਹੁਣ ਤਾਂ ਕਰ ਸਕਦੇ।
ਦੇਖੋ ਜੀ, ਅਸੀਂ ਤਾਂ ਉਦੋਂ ਕਵਾਂਗੇ ਜਿੱਦੇ ਸਾਡੇ ਪੱਲੇ ਕੁਛ ਪਾਉਣਗੇ। ਸਾਡੇ ਭਾਅ ਦਾ ਤਾਂ ਪਹਿਲਾਂ ਵੀ ਪੀਪਾ ਸੀ, ਅੱਜ ਵੀ ਪੀਪਾ ਹੀ ਹੈ। ਤੇ ਅਸੀਂ ਤਾਂ ਅੱਜ ਵੀ ਕਹਿੰਦੇ ਆ ਵੀ ਸਾਨੂੰ ਪੱਕਿਆਂ ਕੀਤਾ ਜਾਵੇ, ਕਿਉਂਕਿ 2009 ਤੋਂ ਲਾ ਕੇ 14 ਸਾਲ ਅਸੀਂ ਸੰਘਰਸ਼ ਕੀਤਾ, ਜਿਹੜਾ ਜ਼ਿੰਦਗੀ ਦੇ ਕੀਮਤੀ ਸਮਾਂ ਉਹ ਇਹਨੂੰ ਦਿੱਤੇ ਆ।
ਮੀਟਿੰਗਾਂ ਦੀ ਗਿਣਤੀ ਕੋਈ ਯਾਦ ਹੈ, ਕਿਹੜੀ ਕਿਹੜੀ ਸਰਕਾਰ 'ਚ ਕਿੰਨੀਆਂ ਕਿੰਨੀਆਂ?
ਮੀਟਿੰਗਾਂ ਦੀ ਗਿਣਤੀ ਜਦੋਂ ਤਾਂ ਜੇ ਤਾਂ ਪੋਟਿਆਂ ਦੇ ਗਿਣਨ ਵਾਲੀ ਹੋਵੇ ਬਾਈ ਜੀ, ਅਸੀਂ ਦੱਸ ਦਈਏ। ਮੀਟਿੰਗਾਂ ਤਾਂ ਅਣਗਿਣਤ ਹੋ ਚੁੱਕੀਆਂ ਨੇ। ਤੇ ਇਹ ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹ ਸਾਡੇ ਨਾਲ ਇੰਨੀ ਕੁ ਨੇੜਤਾ ਬਣਾ ਕੇ ਬਹੁਤ, ਮਤਲਬ ਕਿ MLA ਸਹਿਬਾਨ ਨਾਲ ਸਾਡੀਆਂ ਮੀਟਿੰਗਾਂ ਹੋਈਆਂ। ਸਾਡੇ ਜਿਹੜੇ, ਮੈਂ ਦਿੜਬੇ ਤੋਂ ਬਿਲੋਂਗ ਕਰਦਾ, ਸੰਗਰੂਰ ਡਿਸਟ੍ਰਿਕਟ ਤੋਂ, ਸਾਡੇ ਮੰਤਰੀ ਚੀਮਾ ਸਾਹਿਬ ਨਾਲ ਵੀ ਮੀਟਿੰਗਾਂ ਹੋਈਆਂ। ਉਹਨਾਂ ਵੱਲੋਂ ਵੀ ਸਮੇਂ-ਸਮੇਂ ਤੇ ਕਿਹਾ ਗਿਆ ਵੀ ਤੁਹਾਨੂੰ ਰੈਗੂਲਰ ਕਰਾਂਗੇ, ਪਰੰਤੂ ਜਿਹੜਾ ਸਿੱਟਾ ਉਹ ਜ਼ੀਰੋ ਹੈ,
ਕੁਝ ਨਹੀਂ ਹੱਥ ਪੱਲੇ ਪਾਉਂਦੇ।
ਕੁਝ ਨਹੀਂ ਪੱਲੇ।
ਫਿਰ ਇਹ ਜਿਹੜੇ ਕਹਿੰਦੇ ਨੇ ਕਿ ਅਸੀਂ 43,000 ਨੌਕਰੀਆਂ ਦੇਤੀਆਂ, ਪੱਕੇ ਕਰਤੇ, ਕੱਚਾ ਸ਼ਬਦ ਹੀ ਖਤਮ ਕਰ ਦਿੱਤਾ, ਫਿਰ ਉਹ ਫੋਕੇ ਲਾ ਰਹੇ ਨੇ।
ਦੇਖੋ ਜੀ, ਅਜੇ ਤੱਕ, ਕਿਉਂਕਿ ਤੁਸੀਂ ਵੀ ਸਾਰਾ ਦਿਨ ਫਿਰਦੇ ਹੋ, ਜਾਣਕਾਰੀ ਰੱਖਦੇ ਹੋ, ਇੱਕ ਇਹਨਾਂ ਨੇ ਮਾਸਟਰਾਂ ਦਾ ਕਿਹਾ ਵੀ ਅਸੀਂ ਮਾਸਟਰ ਪੱਕੇ ਕਰਤੇ, ਪਰ ਅਸੀਂ ਮਾਸਟਰ ਨੂੰ ਪੱਕੇ ਮੰਨਦੇ ਨਹੀਂ। ਮਾਸਟਰ ਪੱਕੇ ਨਹੀਂ ਕੀਤੇ ਇਹਨਾਂ ਨੇ, ਮਾਸਟਰਾਂ ਨੇ ਤਨਖਾਹਾਂ 'ਚ ਵਾਧਾ ਕੀਤਾ ਹੈਗਾ। ਜੇ ਮਾਸਟਰ ਪੱਕੇ ਕੀਤੇ ਨੇ, ਉਹਨਾਂ ਨੂੰ CSR rule ਦਿਓ, ਉਹਨਾਂ ਨੂੰ ਪੈਨਸ਼ਨ ਸਕੀਮ ਦਿਓ, ਉਹਨਾਂ ਨੂੰ ਰੈਗੂਲਰ ਕਰੋ। ਪਰ ਇਹਨਾਂ ਨੇ ਕੀ ਕੀਤਾ? ਸਿਰਫ ਉਹਨਾਂ ਨੇ ਤਨਖਾਹਾਂ 'ਚ ਵਾਧਾ ਕਰਕੇ ਉਹਨੂੰ 58 ਸਾਲ ਤੱਕ ਦਾ ਜੌਬ ਕੰਟਰੈਕਟ ਦਿੱਤਾ, ਨਾ ਕੋਈ ਪੱਕੇ ਕੀਤੇ ਨੇ।
ਜੀ ਜੀ, ਕੁਝ ਸ਼ਰਤਾਂ ਦੇ ਅਧੀਨ ਉਹਨਾਂ ਨੂੰ ਕਹਿਤਾ ਵੀ 58 ਸਾਲ ਤੋਂ ਪਹਿਲਾਂ ਕੱਢਦਾ ਨਹੀਂ ਕੋਈ ਤੁਹਾਨੂੰ।
ਹਾਂ, ਬਿਲਕੁਲ ਬਿਲਕੁਲ, 58 ਸਾਲ ਨਹੀਂ ਕਰਦਾ ਜੀ। ਬਸ ਉਹਨਾਂ ਨੂੰ ਉਹ ਲੋਲੀਪੌਪ ਦਿੱਤਾ ਤੇ ਉਹ ਟਿਕ ਕੇ ਬੈਠ ਗਿਆ, ਜਾਂ ਹੋ ਸਕਦਾ ਉਹਨਾਂ ਦੀ ਆਪਣੀ ਸੋਚ ਹੋਵੇ, ਪਰੰਤੂ ਅਸੀਂ ਇਹ ਸ਼ਬਦ ਨੂੰ ਪੱਕਾ ਸ਼ਬਦ ਨਹੀਂ ਮੰਨਦੇ, ਕਿਉਂਕਿ ਇਹਨਾਂ ਨੇ ਹੋਰਡਿੰਗਾਂ ਤੇ ਮਸ਼ਹੂਰੀ ਕਰਤੀ ਕਿ ਇੰਨੇ ਮੁਲਾਜ਼ਮ ਪੱਕੇ ਕੀਤੇ। ਪਰ ਅਸੀਂ ਖੁੱਲ੍ਹਾ ਚੈਲੰਜ ਸਰਕਾਰ ਨੂੰ ਇਹ ਕਰਦੇ ਹਾਂ ਕਿ ਸਾਡੇ ਨਾਲ ਜਿੱਥੇ ਮਰਜ਼ੀ ਆ ਕੇ ਬਹਿਸ ਕਰ ਲਏ, ਇੱਕ ਵੀ ਮੁਲਾਜ਼ਮ ਜਿਨ੍ਹਾਂ ਨੇ ਪੱਕਾ ਕੀਤਾ ਹੋਵੇ।
ਤੇ ਹੁਣ ਤੁਸੀਂ ਮਨਰੇਗਾ ਦੇ ਕੰਮ ਹੁਣ ਵੀ ਕਰਦੇ ਰਹਿੰਦੇ ਹੋਵੋਗੇ।
ਜੀ।
ਹੁਣ ਜਦੋਂ ਤੁਸੀਂ ਸੰਘਰਸ਼ ਕਰਦੇ ਹੋ ਤਾਂ ਤੁਹਾਡੇ ਤੇ ਸੰਘਰਸ਼ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਦਬਾਅ ਸਰਕਾਰ ਦੇ ਵੱਲੋਂ ਪਾਇਆ ਜਾਂਦਾ ਹੋਵੇ ਵੀ ਭਾਈ ਇਹ ਕੰਮ ਨਾ ਕਰੋ, ਜਾਂ ਅੱਜ ਜਿੱਦਾਂ ਆਏ ਹੋ, ਅੱਜ ਤਾਂ ਤੁਹਾਡੇ ਤੇ ਖਾਸ ਨਜ਼ਰ ਹੋਊਗੀ, CID ਵੀ ਤੁਰੀ ਫਿਰਦੀ ਹੋਊਗੀ, ਸਾਰੀਆਂ ਗੱਲਾਂ ਦੀ ਜਾਣਕਾਰੀ ਉੱਥੇ ਜਾਂਦੀ ਹੋਊਗੀ, ਇਦਾਂ ਦੇ ਦਬਾਅ ਤੁਹਾਡੇ ਤੇ ਬਾਅਦ ਚੋਂ ਪੈਂਦੇ ਨੇ ਫਿਰ?
ਦੇਖੋ ਜੀ, ਸਮੇਂ ਨਾਲ ਸਰਕਾਰਾਂ ਨੇ ਜ਼ਬਰ ਤਾਂ ਇਹ ਕਰਦੀਆਂ ਨੇ, ਹਾਕਮ ਧਿਰ ਹੁੰਦੀ ਉਹ ਆਪਣਾ ਪੂਰਾ ਜ਼ੋਰ ਪਰਖਦੀ ਹੈ। ਤਾਂ ਉਸੇ ਤਰੀਕੇ ਅੱਜ ਅਸੀਂ ਨੇ ਇਹਨਾਂ ਨੂੰ ਮਾਰਚ ਦਾ ਅਨਾਉਂਸ ਕੀਤਾ ਵੀ ਅਸੀਂ ਤੋਂ ਟਾਈਮ ਦਿੱਤਾ ਸੀ ਕਿ ਅਸੀਂ 2 ਵਜੇ ਜਾਣਾ ਹੈਗਾ। ਤਾਂ ਪਹਿਲਾਂ ਵੀ ਸਾਡੀ ਸੂਬਾ ਕਮੇਟੀ ਨੂੰ ਉੱਥੇ ਘੰਟਾ ਬਿਠਾ ਕੇ ਇਹਨਾਂ ਨੇ ਵਾਪਸ ਮੋੜਤਾ। ਪਹਿਲਾਂ ਕਹਿੰਦੇ ਜੀ ਅਜੇ 1 ਘੰਟਾ OSD ਸਾਹਿਬ ਕੋਲੇ ਟਾਈਮ ਨਹੀਂ। ਤਾਂ ਹੁਣ ਫੇਰ ਜਦੋਂ ਅਸੀਂ ਟਾਈਮ 2:30 ਵਜੇ ਦਾ ਕਰਤਾ ਸੀ, ਤਾਂ ਹੁਣ ਫੇਰ ਸਾਡੀ ਸੂਬਾ ਕਮੇਟੀ ਨੂੰ ਗਿਆ ਲਗਭਗ 1 ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ, ਪਰ ਅਜੇ ਵੀ ਉਹਨਾਂ ਵੱਲੋਂ ਕੋਈ ਜਵਾਬ ਨਹੀਂ। ਤਾਂ ਇਹ ਜ਼ਬਰ ਦੀ ਸ਼ਿਕਾਰ ਹੈ, ਕਿਉਂਕਿ ਤੇ ਪੁਲਿਸ ਵੀ ਬਾਹਰ ਲਾਈ ਹੋਈ ਆ, ਇੱਥੋਂ ਬਾਹਰ ਨਿਕਲਣ ਤੋਂ ਵੀ ਸਾਨੂੰ ਰੋਕ ਰਹੇ ਨੇ ਇਹ।
ਤੇ ਤੁਸੀਂ ਸਵੇਰ ਤੋਂ ਤੜਕੇ ਤੋਂ ਚੱਲੇ ਹੋਵੋਗੇ ਸਾਰੇ ਜਾਣੇ, ਜਿੰਨੀ ਤੁਹਾਡੀ ਗਿਣਤੀ ਹੈ, ਕਿਹੜੇ ਕਿਹੜੇ ਇਲਾਕੇ ਤੋਂ ਸਾਰੇ ਆਏ ਹੋਏ ਹੋ, ਜਰਾ ਉਹ ਦੱਸ ਦਿਓ, ਕਿੰਨੀ ਕਿੰਨੀ ਦੂਰੋਂ ਇੱਥੇ ਜਲੰਧਰ 'ਚ ਚੱਲ ਕੇ ਆਏ ਹੋ?
ਪੂਰੇ PUNJAB ਦੇ ਵਿੱਚ ਜੀ ਮੇਰਾ ਖਿਆਲ ਹੈ ਵੀ ਜਿਹੜੇ ਜ਼ਿਲ੍ਹੇ ਫਾਜ਼ਿਲਕਾ, ਮੁਕਤਸਰ ਤੋਂ ਚੱਲ ਕੇ ਆਏ ਨੇ ਜੀ, ਉਹ ਦੂਰ ਤੋਂ ਜ਼ਿਲ੍ਹੇ ਨੇ ਤੇ 300-300 ਕਿਲੋਮੀਟਰ ਤੋਂ ਚੱਲ ਕੇ ਆਏ ਨੇ, ਤੇ ਕੋਈ ਘਰੋਂ 4 ਵਜੇ ਚੱਲਿਆ, ਕੋਈ 3 ਵਜੇ ਚੱਲਿਆ। ਤੇ ਜਿਹੜੇ ਅਸੀਂ ਇੱਥੇ ਜਗ੍ਹਾ ਡਿਸਾਈਡ ਕੀਤੀ ਸੀ ਜਾਂ ਆਏ ਸੀ, ਅਸੀਂ ਕੱਲ੍ਹ ਦੇ ਆਏ ਵੇ ਆਂਗੇ। ਤਾਂ ਹੁਣ ਇੱਥੋਂ ਵਾਪਸ ਵੀ ਦੇਖੋ, ਜਦੋਂ ਕੋਈ ਸਰਕਾਰ ਨਾਲ ਕੋਈ ਮੀਟਿੰਗ ਨਿਕਲਦੀ ਹੈ, ਕੋਈ ਸਿੱਟਾ ਨਿਕਲਦਾ, ਕੋਈ ਸਰਕਾਰ ਸਾਡੇ ਵਾਸਤੇ ਲੈ ਕੇ ਉਹ ਤੋਂ ਬਾਅਦ ਜਾਣਾ ਵੀ ਹੈ। ਪਰ ਸਰਕਾਰ ਦੀ ਇਹ ਨਲਾਇਕੀ ਮੈਂ ਕਹੂੰਗਾ, ਕਿਉਂਕਿ ਦੇਣੀ ਜੇਕਰ ਇਹਨਾਂ ਨੇ ਮੀਟਿੰਗ ਹੀ ਹੁੰਦੀ ਹੈਗੀ, ਇਹਨਾਂ ਨੇ ਕੋਈ ਮਸਲਾ, ਸਾਨੂੰ ਇਸ ਗੱਲ ਦਾ ਪਤਾ ਵੀ ਅੱਜ ਇਹ ਸਾਨੂੰ ਪੱਕੇ ਕਰਕੇ ਨਹੀਂ ਤੋਰਦੇ, ਪਰ ਇਹ ਜਲੀਲ ਕਰਨ ਲੱਗੇ ਹੋਏ ਨੇ, ਕਿਉਂਕਿ ਇਸ ਤੋਂ ਬਾਅਦ ਜਦੋਂ ਵੀ ਬੰਦੇ ਉਰੋਂ ਤੁਰਨਗੇ ਤਾਂ 400-400 ਕਿਲੋਮੀਟਰ ਜਾਣਾ ਕੋਈ ਸੌਖਾ ਨਹੀਂ। ਇਕੱਲੇ ਇਕੱਲੇ ਘਰੇ ਕਮਾਉਣ ਨੇ, ਤਾਂ ਕਿਸੇ ਵੀ ਜਾਨ ਮਾਲ ਦੀ ਕਿਸੇ ਦਾ ਨੁਕਸਾਨ ਹੁੰਦਾ ਤਾਂ ਉਹਦੀ ਜ਼ਿੰਮੇਵਾਰ ਵੀ ਸਿੱਧੇ ਤੌਰ ਤੇ ਸਰਕਾਰ ਹੈ।
ਤੁਸੀਂ ਵੀਡੀਓਜ਼ ਦੇਖ ਰਹੇ ਹੋ ਜਿਹੜੀ ਜਲੰਧਰ ਰਿਹਾਇਸ਼ ਦੇ ਬਾਹਰ ਧਰਨਾ ਕਰਨ ਆਉਂਦੇ ਨੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਚੱਕ ਚੱਕ ਕੇ ਪਸ਼ੂਆਂ ਵਾਂਗੂ ਗੱਡੀਆਂ 'ਚ ਸਿੱਟਿਆ ਜਾਂਦਾ, ਉਹ ਤਾਂ ਤੁਸੀਂ ਦੇਖਦੇ ਹੋਵੋਗੇ, ਉਹ ਦੇਖ ਕੇ ਵੀ ਤੁਸੀਂ ਧਰਨਾ ਕਰਨ ਆ ਗਏ ਹੋ, ਤੁਹਾਡੇ ਨਾਲ ਵੀ ਉਹੀ ਕਰਨਗੇ ਫੇਰ ਤਾਂ।
ਬਿਲਕੁਲ ਜੀ, ਅਸੀਂ ਤਿਆਰ ਹਾਂ। ਅਸੀਂ ਕਹਿੰਦੇ ਹਾਂ ਵੀ ਅਸੀਂ ਹੁਣ ਕਿਸੇ ਪਾਸੇ ਦੇ ਨਹੀਂ ਰਹੇ। ਮੈਂ ਪਹਿਲਾਂ ਇੱਕ ਗੱਲ ਕਰਕੇ ਹਟਿਆ, ਕਿਉਂਕਿ ਸਾਡੇ ਚੋਂ ਬਹੁਤੇ ਇਹ ਸੀਗੇ ਜਿਹੜੇ 20-20 22-22 ਸਾਲ ਦੇ ਨੌਕਰੀਆਂ ਦੇ ਵਿੱਚ ਆਏ ਸੀ, ਤਾਂ ਅੱਜ ਅਸੀਂ 40 ਨੂੰ ਲੱਗ ਗਏ ਹਾਂ, ਤਾਂ ਸਾਡੇ ਕੋਲੋਂ ਹੋਰ ਕੰਮ ਵੀ ਕੋਈ ਹੁੰਦਾ ਨਹੀਂ। ਤਾਂ ਅਸੀਂ ਤਾਂ ਇਹੀ ਗੱਲ ਕਹਿਣਾ, ਕੋਈ ਅਸੀਂ ਤਾਂ ਹੁਣ ਸਰਕਾਰ ਦੀ ਦੁਆਰੇ ਹਾਂ ਵੀ ਸਾਨੂੰ ਇੱਥੇ ਰੱਖੋ ਮਾਰੋ, ਸਾਨੂੰ ਪੱਕੀਆਂ ਨੌਕਰੀਆਂ ਦੀ ਲੋੜ ਆ, ਸਾਨੂੰ ਆਪਣੇ ਪਰਿਵਾਰ ਚਲਾਉਣੇ ਨੇ। ਸਾਡੇ ਵੀ ਮਾਂ ਪਿਓ ਸਾਡੇ ਮੂੰਹਾਂ ਕੰਨੀ ਝਾਕਦੇ ਨੇ, ਸਾਡੇ ਵੀ ਬੱਚੇ ਚਾਹੁੰਦੇ ਆ ਵੀ ਸਾਡਾ ਪਿਓ ਜਦੋਂ ਆਊਗਾ ਤਾਂ ਸਾਡੇ ਵਾਸਤੇ ਕੁਝ ਵਧੀਆ ਖਬਰ ਲੈ ਕੇ ਆਵੇ, ਕਿਉਂਕਿ ਇੱਕ ਕੱਚਾ ਮੁਲਾਜ਼ਮ ਇੱਕ ਸਨਮਾਨਜਨਕ ਤਨਖਾਹ ਤੋਂ ਬਿਨਾਂ ਆਪਣਾ ਘਰ ਨਹੀਂ ਚਲਾ ਸਕਦਾ।
ਸਨਮਾਨਜਨਕ ਤਨਖਾਹ ਤੋਂ ਕੀ ਭਾਵ ਹੈ? ਕਿਉਂਕਿ ਕਈ ਵਾਰੀ ਐ ਹੁੰਦਾ ਨਾ, ਜਦੋਂ ਅਸੀਂ ਵੀਡੀਓ ਜਨਤਕ ਕਰਦੇ ਹਾਂ, ਕਮੈਂਟ ਥੱਲੇ ਆਉਂਦੇ ਨੇ, ਭਾਈ ਇਹਨਾਂ ਨੂੰ ਕੱਚੇ ਜਾਂ ਪੱਕੇ ਦਾ ਕੀ ਫਰਕ ਹੈ, ਤਨਖਾਹ ਤਾਂ ਮੋਟੀ ਲੈਂਦੇ ਨੇ, ਉੱਤੋਂ ਪੈਸੇ ਬਹੁਤ ਵੱਢਦੇ ਨੇ। ਇਸ ਬਾਰੇ ਕੀ ਕਹੋਗੇ ਤੁਸੀਂ?
ਦੇਖੋ, ਇੱਕ ਸਿਰਫ ਫੈਕਟਰ ਹੁੰਦਾ ਇਹ ਤਨਖਾਹ। ਮੋਟੀ ਤਨਖਾਹ ਤੋਂ ਕੀ ਭਾਵ ਹੈ? ਮੋਟੀ ਤਨਖਾਹ ਤੁਸੀਂ ਕਿਹਨੂੰ ਮੰਨਦੇ ਹੋ? ਅੱਜ ਸਿਰਫ ਇੱਕ ਜੀਵਨ ਜਿਉਣ ਵਾਸਤੇ ਜੇ ਆਪਾਂ ਕਹੀਏ ਤਾਂ 20-25 ਹਜ਼ਾਰ ਰੁਪਏ ਦੇ ਵਿੱਚ ਕੋਈ ਆਪਣਾ ਘਰ ਨਹੀਂ ਚਲਾ ਸਕਦਾ। ਤਾਂ ਦੂਸਰੇ ਪਾਸੇ ਜਿਹੜੀ ਆਪਾਂ ਪੈਸੇ ਖਾਣ ਦੀ ਗੱਲ ਕਰਦੇ ਹਾਂ ਜਾਂ ਉਹ ਕਰਨ ਦੀ ਗੱਲ ਕਰਦੇ ਹਾਂ, ਤਾਂ ਬਿਲਕੁਲ ਇੱਥੇ ਜਿਹੜੀ ਅਸੀਂ ਖੜੇ ਆਂਗੇ, ਅਸੀਂ ਸਿਰਫ ਪੱਲਿਓਂ ਲਾ ਕੇ 2 ਰੁਪਏ ਕੰਮ ਤਾਂ ਕਰਵਾਉਣ ਵਾਲੇ ਹੈਗੇ ਆ, ਪਰ ਕੋਈ ਪੱਲਿਓਂ ਖਾ ਜਾਊਗਾ ਐਵੇਂ ਦਾ ਕੋਈ ਦਾ ਕਿਸੇ ਦਾ ਸਿਸਟਮ ਨਹੀਂ, ਨਾ ਹੀ ਕੋਈ ਇਸ ਤਰ੍ਹਾਂ ਦਾ ਕਰ ਸਕਦਾ।
ਜੀ, ਹੁਣ ਮੈਂ ਆਉਣਾ ਮਨਰੇਗਾ ਦੇ ਸਿਸਟਮ ਤੇ, ਤੁਹਾਡੀ ਗੱਲ ਹੋ ਚੁੱਕੀ, ਜੇ ਤੁਸੀਂ ਅੰਤ ਦੇ ਵਿੱਚ ਕੋਈ ਜੋੜਨਾ ਹੋਵੇ ਕਹਿ ਦਿਓ, ਪਰ ਮਨਰੇਗਾ ਸਿਸਟਮ ਜਿਹੜਾ ਹੈ ਉਹ ਕਿਸ ਤਰੀਕੇ ਨਾਲ ਚੱਲ ਰਿਹਾ ਪਿੰਡਾਂ ਦੇ ਵਿੱਚ? ਸਾਰੀਆਂ ਸਰਕਾਰਾਂ ਦਾ ਤੁਸੀਂ ਦੌਰ ਦੇਖਿਆ, ਤੁਸੀਂ ਅਕਾਲੀ ਭਾਜਪਾ ਤੋਂ ਦੱਸਿਆ ਸ਼ੁਰੂ ਹੋਇਆ, ਫਿਰ ਤੁਸੀਂ ਕੈਪਟਨ ਨੂੰ ਵੀ ਭੁਗਤਾਇਆ, ਚੰਨੀ ਦਾ ਥੋੜਾ ਸਮਾਂ ਵੀ ਭੁਗਤਾਇਆ, ਹੁਣ ਮੁੱਖ ਮੰਤਰੀ ਸਾਹਿਬ ਨੇ। ਜਿਹੜਾ ਮਨਰੇਗਾ ਦਾ ਸਿਸਟਮ ਹੈ ਉਹ ਨਿਰਵਿਘਨ ਜਿੱਦਾਂ ਚੱਲ ਤਾਂ ਰਿਹਾ, ਪਰ ਉਹਦੇ 'ਚ ਖਾਮੀਆਂ ਸਮੇਂ-ਸਮੇਂ ਤੇ ਬਹੁਤ ਸਾਰੀਆਂ ਸਾਹਮਣੇ ਆਉਂਦੀਆਂ ਨੇ, ਜਿੱਦਾਂ ਕਿ ਇਹ ਜਿਹੜੇ ਫੰਡ ਆਉਂਦੇ ਨੇ ਉਸ ਦੇ ਵਿੱਚ ਭੱਤੇ ਦੀ ਵੀ ਗੱਲ ਹੁੰਦੀ ਹੈ, ਮਨਰੇਗਾ ਮਜ਼ਦੂਰਾਂ ਤੋਂ ਜਿਹੜਾ ਕੰਮ ਕਰਾਇਆ ਜਾਂਦਾ ਉਹਨਾਂ ਨੂੰ ਜੇ ਨਹੀਂ ਮਿਲਦਾ ਕੰਮ ਫਿਰ ਉਹਨਾਂ ਨੂੰ ਬੇਰੁਜ਼ਗਾਰੀ ਭੱਤਾ ਦੇਣਾ ਹੁੰਦਾ। ਜੇ ਕੰਮ ਤੇ ਕੋਈ ਦੁਰਘਟਨਾ ਹੋ ਜਾਂਦੀ ਹੈ ਉਹਦੇ ਬਾਬਤ ਉਹਨੂੰ ਬੈਨੀਫਿਟ ਦੇਣੇ ਹੁੰਦੇ ਨੇ, ਉਹ ਸਾਰੀਆਂ ਗੱਲਾਂ ਤੋਂ ਹੀਣਾ ਹੈ PUNJAB, ਸਭ ਤੋਂ ਪਿੱਛੇ ਆ ਆਪਾਂ ਇਸ ਮਾਮਲੇ 'ਚ, ਤੇ ਜਿਹੜੀ ਦਿਹਾੜੀ ਦੇਣੀ ਹੁੰਦੀ ਹੈ ਉਸ ਦੇ ਵਿੱਚ ਵੀ ਪਿੱਛੇ ਆ। ਇਹ ਸਾਰਾ ਜਿਹੜਾ ਤੰਤਰ ਤੁਸੀਂ ਤਾਂ ਅੰਦਰ ਵਿਚਰਦੇ ਹੋ, ਇਸ ਦੇ ਵਿੱਚ ਫੰਡ ਫੁੰਡ ਦੇਖਦੇ ਹੋ, ਤੁਹਾਨੂੰ ਕੀ ਲੱਗਦਾ ਕਿ ਸਰਕਾਰ ਵੱਲੋਂ ਕਮੀ ਹੈ ਜਾਂ ਪੈਸਿਆਂ ਦੀ ਤੰਗੀ ਹੈ ਜਾਂ ਕਿੱਥੇ ਕਮੀ ਹੈ? ਇਹ ਮਨਰੇਗਾ ਵਾਲਾ ਢਾਂਚਾ ਸਹੀ ਤਰੀਕੇ ਨਾਲ ਚੱਲ ਕਿਉਂ ਨਹੀਂ ਰਿਹਾ PUNJAB 'ਚ?
ਸਮੇਂ ਦੀਆਂ ਸਰਕਾਰਾਂ ਦੀ ਜੇਕਰ ਨੀਤ ਸਹੀ ਹੋਊਗੀ ਜੀ ਤਾਂ ਢਾਂਚਾ ਵੀ ਸਹੀ ਚੱਲੂਗਾ, ਕੰਮ ਵੀ ਮਿਲੂਗਾ। ਜਿੱਥੋਂ ਤੱਕ ਤੁਸੀਂ ਪੁੱਛਿਆ ਕਿ ਕੰਮ ਘੱਟ ਕਿਉਂ ਮਿਲਦਾ, ਤਾਂ ਸਰਕਾਰ ਨੇ ਕੀ ਕੀਤਾ ਹੁਣ ਪਿਛਲੇ 15 ਦਿਨਾਂ ਦੇ ਵਿੱਚ ਜਿਹੜੇ ਕੱਚੇ ਕੰਮ ਸੀ, ਚਾਹੇ ਉਹ ਰੋਡ ਬਰਮ ਦਾ ਸੀ, ਚਾਹੇ ਕੱਚੇ ਰਸਤਿਆਂ ਦਾ ਸੀ, ਚਾਹੇ ਮੈਦਾਨ ਨੂੰ ਪੱਧਰਾ ਕਰਾਉਣ ਦਾ ਸੀਗਾ, ਉਹ ਸਾਰੇ ਕੰਮ ਸੀਗੇ ਜਿਹੜੇ ਉਹ ਸਾਈਟ ਤੋਂ ਹਟਾ ਦਿੱਤੇ ਗਏ ਨੇ। ਸਾਡੇ ਸਿਕਿਉਰ ਦੇ ਉੱਪਰੋਂ ਕੰਮ ਮੌਜੂਦ ਨਹੀਂ ਰਹੇ। ਜਦੋਂ ਹੁਣ ਸਰਕਾਰ ਮਨਮਰਜ਼ੀਆਂ ਕਰਨ ਤੇ ਉਤਰੀ ਹੋਈ ਹੈ, ਸਰਕਾਰ ਮਨਮਰਜ਼ੀਆਂ ਕਰਨ ਤੇ ਉਤਰੀ ਹੈ, ਤੇ ਜੇਕਰ ਉਹ ਕੰਮ ਨਹੀਂ ਹੁੰਦੇ ਤਾਂ ਕਿੱਥੋਂ ਰੁਜ਼ਗਾਰ ਦਿੱਤਾ ਜਾਊਗਾ? ਇੱਕ ਪਿੰਡ ਦੇ ਵਿੱਚ 5 ਲੱਖ ਦੇ ਕੰਮ ਨੇ ਤਾਂ ਕੰਮ ਕਰਨ ਵਾਲੇ ਉੱਥੇ ਜਿਹੜੇ ਹੈਗੇ ਨੇ ਤਾਂ 200 ਜਣਾ, ਤਾਂ ਉਹਨਾਂ ਨੂੰ ਵੰਡ ਕੇ ਕੰਮ ਦਿੱਤਾ ਜਾ ਸਕਦਾ, ਉਹ ਸਾਡੇ ਵੱਸ ਦੀ ਗੱਲ ਹੈ। ਪਰੰਤੂ ਅਸੀਂ ਉਸ ਤੋਂ ਵੱਧ ਕੰਮ ਹੋਰ ਕਿੱਥੋਂ ਲਿਆਵਾਂਗੇ ਵੀ ਕਿੱਥੋਂ ਉਸ ਪਿੰਡ ਦੇ ਲਈ? ਤਾਂ ਉੱਥੇ ਸਰਕਾਰ ਦੀ ਨਲਾਇਕੀ, ਉਹ ਕੰਮ ਵੱਧ ਪੈਦਾ ਕਰੇ, ਵੱਧ ਜਿਹੜੇ ਕੰਮ ਨੇ ਉਹ ਇਸ ਇਹਦੇ ਘੇਰੇ ਦੇ ਵਿੱਚ ਲੈ ਕੇ ਆਵੇ। ਅਸੀਂ ਤਾਂ ਕੰਮ ਬੇਰੁਜ਼ਗਾਰੀ ਭੱਤਾ ਉੱਪਰੋਂ ਜਾਰੀ ਕਰਨ, ਅਸੀਂ ਵੰਡਾਂਗੇ, ਅਸੀਂ ਕੋਲੋਂ ਤਾਂ ਨਹੀਂ ਦੇਣਾ ਨਾ।
ਪਰ ਉਹਦੇ ਲਈ ਤਾਂ ਭਾਈ ਹੱਲੇ ਤੁਹਾਨੂੰ ਸ਼ਾਇਦ ਇਸ ਦਾ ਗਿਆਨ ਹੋਊਗਾ, ਵਿਧਾਨ ਸਭਾ ਦੇ ਵਿੱਚ ਉਹਨੂੰ ਪਾਸ ਕਰਨਾ ਸੀ ਬੇਰੁਜ਼ਗਾਰੀ ਭੱਤੇ ਵਾਲਾ ਜਿਹੜਾ ਬਿੱਲ ਸੀ, PUNJAB ਦਾ ਪੈਂਡਿੰਗ ਪਿਆ, ਹੱਲੇ ਤੱਕ ਕੋਈ ਗੱਲ ਹੀ ਨਹੀਂ ਕਰਦਾ ਉਹਦੇ।
PUNJAB ਦੀ ਤਰਾਸਦੀ ਇੱਥੋਂ ਤੱਕ ਹੈ ਜੀ, PUNJAB ਖੇਤੀ ਪ੍ਰਧਾਨ ਸੂਬਾ ਮੰਨਿਆ ਗਿਆ, ਕਿਸਾਨੀ ਇਹਦੀ ਰੀੜ੍ਹ ਦੀ ਹੱਡੀ ਹੈ। ਤਾਂ ਮਨਰੇਗਾ ਦੇ ਵਿੱਚ ਜਿਹੜਾ ਹੈਗਾ ਕਿਸਾਨਾਂ ਨੂੰ ਵੀ ਲਾਭ ਮਿਲਦਾ ਕਿ 2.5 ਏਕੜ ਤੋਂ ਘੱਟ ਜ਼ਮੀਨ ਵਾਲੇ ਜਿਹੜੇ ਹੈਗੇ ਆ ਉਹ ਲਾਭ ਲੈ ਸਕਦੇ ਨੇ, ਪਰ ਸਰਕਾਰ ਤਾਂ ਉਹ ਨਹੀਂ ਲਾਗੂ ਕਰ ਰਹੀ, ਸਰਕਾਰ ਤਾਂ ਉਹ ਨਹੀਂ ਲਾਗੂ ਕਰ ਰਹੀ। ਤੇ ਇਸ ਤੋਂ ਵੱਧ ਅਸੀਂ ਚਾਹੁੰਦੇ ਵੀ ਇਹ ਤੋਂ ਭਾਲ ਵੀ ਕੀ ਸਕਦੇ ਹਾਂ ਸਰਕਾਰ ਤੋਂ, ਇਹ ਸਰਕਾਰ ਦੀ ਨਲਾਇਕੀ ਦਾ ਨਤੀਜਾ।
ਜੀ। ਇੱਥੇ ਸਾਡੇ ਦਰਸ਼ਕਾਂ ਨੂੰ ਇੱਕ ਗੱਲ ਹੋਰ ਦੱਸ ਦਈਏ, ਜਦੋਂ ਕੇਂਦਰ ਦੇ ਵੱਲੋਂ ਮਨਰੇਗਾ ਫੰਡ ਜਾਰੀ ਕੀਤਾ ਜਾਂਦਾ ਹੈ, ਜਦੋਂ ਬਕਾਇਦਾ ਇੱਕ ਸਾਲਾਨਾ ਬਜਟ ਆਉਂਦਾ ਹੈ, ਨਿਰਮਲਾ ਸੀਤਾਰਮਨ ਹੁਣੀ ਖੜ੍ਹ ਕੇ ਉਸ ਤੇ ਗੱਲ ਕਰਦੇ ਨੇ, ਤਾਂ ਮਨਰੇਗਾ ਪੂਰੇ ਭਾਰਤ ਦੇ ਵਿੱਚ ਜਿੱਥੇ-ਜਿੱਥੇ ਚੱਲਦੀ ਹੈ, ਜਿੰਨਾ ਉਸ ਦਾ ਬਜਟ ਬਣਦਾ ਹੈ ਉਸ ਦਾ ਸਿਰਫ ਤੇ ਸਿਰਫ ਚੌਥਾ ਹਿੱਸਾ ਉਹਨਾਂ ਦੇ ਵੱਲੋਂ ਜਨਤਕ ਕੀਤਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇੰਨੇ ਪੈਸੇ ਅਸੀਂ ਮਨਰੇਗਾ ਲਈ ਰੱਖੇ ਨੇ। ਇੱਥੋਂ ਵੀ ਤੁਸੀਂ ਕਾਣੀ ਵੰਡ ਦਾ ਨਤੀਜਾ ਜਿਹੜਾ ਦੇਖ ਸਕਦੇ ਹੋ, ਕਾਣੀ ਵੰਡ ਦੀ ਨਜ਼ਰ ਦੇ ਨਾਲ ਦੇਖ ਸਕਦੇ ਹੋ। ਹੋ ਸਕਦਾ ਬਾਈ ਹੁਣਾਂ ਦਾ ਕੰਮ ਉਸ ਦੇ ਕਰਕੇ ਵੀ ਫਸਿਆ ਹੋਵੇ ਜਾਂ ਦਿੱਕਤ ਦੇ ਵਿੱਚ ਹੋਵੇ। ਇੱਧਰ ਤੁਸੀਂ ਇੱਕ ਵਾਰੀ ਮੈਂ ਚਾਹੂੰਗਾ ਪਿੱਛੇ ਜ਼ਰੂਰ ਨਿਗਾਹ ਮਾਰ ਦਿਓ ਕਿਸ ਤਰੀਕੇ ਦੇ ਨਾਲ ਬਾਈ ਹੁਣੀ ਕਹਿ ਰਹੇ ਨੇ ਕਿ ਮੁਕਤਸਰ, ਫਾਜ਼ਿਲਕਾ, ਮਲੋਟ, ਅਲੱਗ-ਅਲੱਗ ਥਾਵਾਂ ਤੋਂ ਇਹ ਸਾਰੇ ਜਿਹੜੇ ਨੌਜਵਾਨ ਨੇ ਇਹ ਇੱਥੇ ਆਪਣੇ ਆਪਣੇ ਕੰਮ ਛੱਡ ਕੇ ਪਹੁੰਚੇ ਹੋਏ ਨੇ। ਮਨਰੇਗਾ ਦੇ ਜਿਹੜੇ ਮੁਲਾਜ਼ਮ ਨੇ ਇਹ ਪੱਕੇ ਹੋਣ ਦੀ ਮੰਗ ਕਰ ਰਹੇ ਨੇ। ਮੈਂ ਬਾਈ ਹੁਣਾਂ ਤੋਂ ਚਾਹੂੰਗਾ ਜੇ ਕੋਈ ਹੋਰ ਕੋਈ ਗੱਲ ਜੋੜਨੀ ਚਾਹੁੰਦਾ ਬਾਈ ਹੁਣਾਂ ਦੇ ਕੋਲੋਂ ਆਪਾਂ ਜ਼ਰੂਰ ਲੈ ਲੈਂਦੇ। ਬਾਈ ਕੀ ਕਹਿਣਾ ਚਾਹੁੰਦੇ ਹੋ ਇਸ ਸਾਰੇ ਦੇ ਬਾਬਤ?
ਅਸੀਂ ਸਾਰੇ ਇੱਥੇ ਅੱਜ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਆਪਣੀ ਬੇਨਤੀ ਕਰਨ ਆਏ ਹਾਂ ਕਿ ਵੀ ਸਾਨੂੰ ਲੰਬੇ ਸਮੇਂ ਤੋਂ 16-16 ਸਾਲ ਹੋ ਗਏ ਇਸ ਮਹਿਕਮੇ ਦੇ ਵਿੱਚ ਨੌਕਰੀਆਂ ਕਰਦਿਆਂ ਤੋਂ। ਸਾਡੇ ਕੁਝ ਸਾਥੀ ਇਹੋ ਜਿਹੇ ਵੀ ਨੇ ਜਿਹੜੇ 2 ਸਾਲਾਂ ਬਾਅਦ ਹੁਣ ਉਹ ਰਿਟਾਇਰ ਹੋਣ ਜਾ ਰਹੇ ਨੇ।
ਠੀਕ ਹੈ ਜੀ।
ਠੀਕ ਹੈ, ਅਣਗੂਣੀਆਂ ਥਾਵਾਂ ਤੇ ਅਸੀਂ ਕੰਮ ਕਰ ਰਹੇ ਹਾਂ। ਹੁਣ ਸਾਨੂੰ ਲਗਾਤਾਰ ਆ ਜਿਹੜੀ ਉਹ 3-4 ਮਹੀਨਿਆਂ ਤੋਂ ਤਨਖਾਹਾਂ ਜਿਹੜੀਆਂ ਨਹੀਂ ਮਿਲ ਰਹੀਆਂ ਗੀਆਂ।
ਕਾਰਨ ਕੀ ਦੱਸਦੇ ਨੇ?
ਕਾਰਨ ਜਿਹੜਾ ਫੰਡ ਆ ਜਿਹੜਾ ਉਹ ਸਟੇਟ ਆ ਜਿਹੜਾ ਉਹ ਜਾਰੀ ਨਹੀਂ ਕਰ ਰਿਹਾ ਹੈਗਾ। ਸਰਕਾਰ ਦੀ ਨੀਤ ਦੇ ਵਿੱਚ ਖੋਟ ਆ, ਪੈਸਾ ਸਾਰਾ ਕੁਛ ਆ। ਤੁਸੀਂ ਵੀ ਸੁਣਦੇ ਹੋ ਸੀਐਮ ਸਾਹਿਬ ਦੀਆਂ ਗੱਲਾਂ, ਆਪਾਂ ਦੇਖਦੇ ਹਾਂ ਮੀਡੀਆ ਤੇ, ਉਹ ਕਹਿੰਦੇ ਖਜ਼ਾਨਾ ਭਰਿਆ ਨੇ, ਪਰ ਜਿਹੜੀਆਂ ਸਰਕਾਰ ਦੀਆਂ ਉਹ ਨੀਤੀਆਂ ਮਾੜੀਆਂ ਨੇ। ਸੀਐਮ ਸਾਹਿਬ ਆਪਦੇ ਮੂੰਹੋਂ ਬੋਲਦੇ ਨੇ ਕਿ ਮੈਂ ਬਾਕੀ ਜਿਨ੍ਹਾਂ ਨੇ ਵਾਰੀ ਬੰਨੀ ਆ ਸਰਕਾਰਾਂ ਦੀ ਉਹਨਾਂ ਵਾਂਗ ਕੰਮ ਨਹੀਂ ਕਰਾਂਗਾ, ਪਰ ਸਾਡੇ ਡਿਪਾਰਟਮੈਂਟ ਦੇ ਲਈ ਸਾਨੂੰ ਸਮਝ ਨਹੀਂ ਆਉਂਦੀ ਵੀ ਸੀਐਮ ਸਾਹਿਬ ਅੱਖਾਂ ਕਿਉਂ ਆਪਦੀਆਂ ਬੰਦ ਕਰੀ ਬੈਠੇ ਨੇ। ਸਾਡੇ ਸਾਥੀ ਆ ਜਿਹੜੇ ਸੀਐਮ ਸਾਹਿਬ ਦੇ ਆਪਦੇ ਹਲਕੇ ਦੇ ਨੇ, ਸਾਡੀ ਇਹੀ ਇੱਕ ਉਹਨਾਂ ਨੂੰ ਬੇਨਤੀ ਆ ਵੀ ਸਾਨੂੰ ਸਾਡੇ ਵਿਭਾਗ ਦੇ ਵਿੱਚ ਮਰਜ ਕੀਤਾ ਜਾਵੇ, ਪੰਚਾਇਤ ਡਿਪਾਰਟਮੈਂਟ ਦੇ ਵਿੱਚ ਮਰਜ ਕੀਤਾ ਜਾਵੇ। ਸਰਕਾਰ ਦੀਆਂ ਨੀਤਾਂ ਦੇ ਵਿੱਚ ਖੋਟ ਨੇ, ਸਾਨੂੰ ਇੰਜ ਜਾਪਦਾ ਹੁਣ ਸੀਐਮ ਸਾਹਿਬ ਦੀ ਨੀਤ ਦੇ ਵਿੱਚ ਵੀ ਖੋਟ ਨੇ। ਨਹੀਂ ਤਾਂ 2022 ਦੇ ਵਿੱਚ ਸਾਡੇ ਵਿਭਾਗ ਦੇ ਵਿੱਚ ਨਵੀਂ ਭਰਤੀ ਕੀਤੀ ਗਈ ਬਾਹਰ ਤੋਂ, ਜਿਹੜੇ ਸਾਨੂੰ ਉਹਨਾਂ ਨਾਲ ਗਿਲਾ ਸ਼ਿਕਵਾ ਨਹੀਂ, ਬਾਹਰ ਤੋਂ ਜਿਹੜੀ ਭਰਤੀ ਕੀਤੀ ਗਈ ਨਵੇਂ ਸਿਰੋਂ।
ਬਾਹਰ ਤੋਂ ਭਾਵ ਕਿੱਦਾਂ?
ਬਾਹਰ ਤੋਂ ਭਾਵ ਮਤਲਬ ਇਹ ਆ ਵੀ ਉਹਦੀ ਬਕਾਇਦਾ ਐਡ ਕਰਕੇ ਦੁਬਾਰਾ ਨਵੀਂ ਭਰਤੀ ਕੀਤੀ ਗਈ ਬਾਹਰੋਂ, ਸਾਡੇ ਮਹਿਕਮੇ ਦੇ ਵਿੱਚੋਂ ਜਿਹੜੀ ਉਹ ਭਰਤੀ ਨਹੀਂ ਕੀਤੀ ਗਈ ਗੀ।
ਤੁਹਾਨੂੰ ਨਹੀਂ ਪੱਕੇ ਕੀਤੇ।
ਹਾਲਾਂਕਿ ਸਾਨੂੰ 10-10 15-15 ਸਾਲ ਹੋ ਗਏ ਆ ਇਸ ਡਿਪਾਰਟਮੈਂਟ ਦੇ ਵਿੱਚ ਕੰਮ ਕਰਦਿਆਂ ਨੂੰ, ਸਾਡਾ ਵੱਧ ਤਜਰਬਾ ਸੀਗਾ ਕੰਮ ਕਰਨ ਦਾ, ਸਾਨੂੰ ਪੱਕੇ ਨਹੀਂ ਕੀਤਾ ਗਿਆ, ਹੋਰ ਨਵੇਂ ਸਿਰੋਂ ਨਵੀਂ ਭਰਤੀ ਕਰ ਲਈ ਗਈ ਸਾਡੇ ਡਿਪਾਰਟਮੈਂਟ ਦੇ ਵਿੱਚ। ਸਾਡੀ ਇਹੋ ਹੀ ਮੁੱਖ ਮੰਤਰੀ ਸਾਹਿਬ ਨੂੰ ਮੰਗ ਆ ਵੀ ਸਾਨੂੰ ਸਾਡੇ ਡਿਪਾਰਟਮੈਂਟ ਦੇ ਵਿੱਚ ਮਰਜ ਕੀਤਾ ਜਾਵੇ, ਨਹੀਂ ਤਾਂ ਵੀ ਅਸੀਂ ਆ ਜਿਹੜਾ ਆਪਦੇ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਅੱਜ ਇੱਥੇ ਜਲੰਧਰ ਦੇ ਵਿੱਚ ਸਾਡਾ ਰੋਸ ਮਾਰਚ ਕਰਨ ਦਾ ਮਕਸਦ ਇਹੀ ਆ ਕਿ ਇੱਥੇ ਜਿਮਨੀ ਚੋਣ ਆ ਸਰਕਾਰ ਦੀ, ਸਾਰਾ ਜਿਹੜਾ ਸਰਕਾਰ ਦਾ ਤੰਤਰ ਆ ਜਿਹੜਾ ਉਹ ਇੱਥੇ ਆ। ਜੇਕਰ ਸਾਡੀਆਂ ਮੰਗਾਂ ਵੱਲ ਸਰਕਾਰ ਨੇ ਧਿਆਨ ਨਾ ਦਿੱਤਾ ਤਾਂ ਹੋ ਸਕਦਾ ਜਿਵੇਂ ਸੀਐਮ ਸਾਹਿਬ ਆਪ ਕਹਿੰਦੇ ਨੇ ਵੀ ਸਰ ਲੋਕ ਆ ਜਿਹੜੇ ਉਹ ਸਰਕਾਰਾਂ ਨੂੰ ਬਦਲ ਦਿੰਦੇ ਨੇ, ਤੇ ਅਸੀਂ ਵੀ ਸਾਰੇ ਜਿਹੜੇ ਮਨਰੇਗਾ ਕਰਮਚਾਰੀ ਆ ਵੀ ਉਸ ਲਾਈਨ ਦੇ ਵਿੱਚ ਅਸੀਂ ਵੀ ਆਖੜੀਏ ਵੀ ਸਰਕਾਰ ਬਦਲਣੀ ਚਾਹੀਦੀ ਆ, ਵੀ ਇੱਥੇ ਐਮਐਲਏ ਆ ਜਿਹੜਾ ਵੀ ਐਮਐਲਏ ਦਾ ਇਲੈਕਸ਼ਨ ਹੋਣਾ, ਵੀ ਹੋ ਸਕਦਾ ਫਿਰ ਵੀ ਉਹ ਅਸੀਂ ਉਹਨਾਂ ਵੱਲ ਖੜ੍ਹ ਜਾਈਏ ਜਾ ਕੇ ਬਦਲਣ ਵਾਲਿਆਂ ਵੱਲ। ਸਾਡੀ ਇੱਕੋ ਇੱਕ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਆ ਵੀ ਸਾਡੀਆਂ ਜਿਹੜੀਆਂ ਮਨਰੇਗਾ ਕਰਮਚਾਰੀਆਂ ਦੀਆਂ ਮੰਗਾਂ ਉਹਨਾਂ ਵੱਲ ਜਲਦ ਤੋਂ ਜਲਦ ਧਿਆਨ ਦਿੱਤਾ ਜਾਵੇ। ਅੱਜ ਤੋਂ 7 ਦਿਨ ਪਹਿਲਾਂ ਅਸੀਂ ਸਾਰੇ ਜ਼ਿਲ੍ਹਿਆਂ ਨੇ ਪੂਰੇ PUNJAB ਦੇ ਵਿੱਚ ਇਸ਼ਤਿਹਾਰ ਦਿੱਤੇ, ਬਕਾਇਦਾ ਖਬਰਾਂ ਦਿੱਤੀਆਂ, ਮੰਗ ਪੱਤਰ ਦਿੱਤੇ ਸਾਡੇ ਡੀਸੀ ਏਡੀਸੀ ਸਾਹਿਬਾਨਾਂ ਨੂੰ, ਪਰ ਉਸ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ ਗਿਆ ਗਾ। ਨਹੀਂ ਤਾਂ ਅੱਜ ਆ ਰੋਸ ਮਾਰਚ ਨਹੀਂ ਹੋ ਸਕਦਾ ਸੀ। ਸਾਡੀਆਂ ਜਿਹੜੀਆਂ 3 ਮਹੀਨਿਆਂ ਦੀਆਂ 4 ਮਹੀਨਿਆਂ ਦੀਆਂ ਸੈਲਰੀਆਂ ਸਟਾਪ ਪਈਆਂ ਸੀ, ਉਹਨਾਂ ਨੂੰ ਜਾਰੀ ਕੀਤਾ ਜਾ ਸਕਦਾ ਸੀ। ਅਸੀਂ ਇੱਥੇ ਆਉਣਾ ਹੀ ਨਹੀਂ ਸੀ ਜਲੰਧਰ ਦੇ ਵਿੱਚ ਅੱਜ।
ਸੋ ਦੇਖ ਸਕਦੇ ਹੋ ਇਹ ਹਾਲ ਹੈ ਧਰਾਤਲ ਦੇ ਉੱਪਰ। ਜਿਹੜੀਆਂ ਸਰਕਾਰਾਂ ਨੂੰ ਪੀਪਾ ਦੱਸਿਆ ਜਾਂਦਾ ਸੀ, ਜਿਹੜੇ ਵਿੱਤ ਮੰਤਰੀ ਹੁੰਦੇ ਸੀ ਉਹਨਾਂ ਨੂੰ ਦੱਸਿਆ ਜਾਂਦਾ ਸੀ ਕਿ ਫਿਰ ਤੁਸੀਂ ਆਪਣੇ ਸ਼ਬਦ ਬਦਲੋ, ਖਜ਼ਾਨੇ ਦੇ ਖਜ਼ਾਨਾ ਨਾ ਕਹੋ, ਪੀਪਾ ਕਹੋ, ਉਹ ਸਾਰੀਆਂ ਗੱਲਾਂ ਹੁਣ ਉਲਟ ਜਾਪਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅਸੀਂ ਇਹ ਨਹੀਂ ਕਹਿੰਦੇ ਬਾਕੀ ਸਰਕਾਰਾਂ ਬਹੁਤ ਚੰਗੀਆਂ ਸੀ, ਉਹਨਾਂ ਨੇ ਵੀ ਸਮੇਂ-ਸਮੇਂ ਤੇ ਇਸੇ ਤਰੀਕੇ ਨਾਲ ਨੌਜਵਾਨੀ ਦਾ ਘਾਣ ਕੀਤਾ। ਇਹ ਬਾਈ ਹੁਣੀ ਦੱਸ ਰਹੇ ਨੇ ਕਿ ਉਦੋਂ ਤੋਂ ਵੀ ਇਹ ਲਗਾਤਾਰ ਲੜ ਰਹੇ ਨੇ। ਆਖਰੀ ਸਵਾਲ ਹੈ ਬਾਈ ਮੇਰਾ, ਜਿਸ ਤਰੀਕੇ ਦੇ ਨਾਲ ਪਹਿਲਾਂ ਇਹ ਮੁੱਖ ਮੰਤਰੀ ਸਾਹਿਬ ਗੱਲ ਕਰਦੇ ਸੀ ਕਿ ਸਾਰੀਆਂ ਸਰਕਾਰਾਂ ਤੋਂ ਅਸੀਂ ਬਿਲਕੁਲ ਵੱਖਰੇ ਹਾਂ, ਅਸੀਂ ਆਮ ਘਰਾਂ ਤੋਂ ਉੱਠੇ ਹੋਏ, ਗਲੀਆਂ ਤੋਂ, ਸੱਥਾਂ ਤੋਂ ਚੱਲਣ ਵਾਲੇ ਹਾਂ। ਤੁਹਾਨੂੰ ਲੱਗਦਾ ਕਿ ਇਸ ਹਿਸਾਬ ਨਾਲ ਫਿਰ ਜੇ ਸੱਥਾਂ ਤੋਂ ਚੱਲਦੇ ਹੁੰਦੇ, ਤੁਸੀਂ ਤਾਂ ਪਿੰਡ ਬਹਿ ਕੇ ਹੀ ਕੰਮ ਕਰਾ ਲੈਣਾ ਸੀ, ਤੁਹਾਨੂੰ ਇੰਨੀ ਦੂਰ ਆਉਣਾ ਨਾ ਪੈਂਦਾ? ਇਹ ਲੱਗਦਾ ਕਿ ਇਹੋ ਜਿਹੀ ਕੋਈ ਗੱਲ ਹੈਗੀ ਸਰਕਾਰ 'ਚ?
ਦੇਖੋ, ਕਿਉਂਕਿ ਇੱਕ ਗੱਲ ਮੈਂ ਪਹਿਲਾਂ ਕਹੀ ਹੈ ਵੀ ਸਰਕਾਰਾਂ ਕਿਸੇ ਦੇ ਮਿੱਤ ਨਹੀਂ ਹੁੰਦੀਆਂ। ਸ਼ਾਇਦ ਸਾਨੂੰ ਵੀ ਇਹ ਉਮੀਦ ਸੀਗੀ ਵੀ ਬਿਲਕੁਲ ਨਵੀਂ ਸਰਕਾਰ ਹੈ, ਕਿਉਂਕਿ ਹੁਣ ਤੱਕ ਉੱਤਰ ਕਾਟੋ ਮੈਂ ਚੜਾਂ ਦੇ ਤਹਿਤ ਜਿਹੜਾ ਅਕਾਲੀ ਭਾਜਪਾ ਤੇ ਕਾਂਗਰਸੀ ਸੀ ਆਪਸ 'ਚ ਵੱਟੇ ਨਾਲ ਹੀ ਚੱਲੀ ਜਾਂਦੇ ਸੀਗੇ। ਲੋਕਾਂ ਨੇ ਨਵੀਂ ਸਰਕਾਰ ਨੂੰ ਮੌਕਾ ਦਿੱਤਾ ਸੀਗਾ, ਇਹਨਾਂ ਦੇ 92 ਜਿਤਾ ਕੇ ਭੇਜੇ ਸੀ। ਤਾਂ ਭਗਵੰਤ ਮਾਨ ਸਾਹਿਬ ਆਪ ਕਹਿੰਦੇ ਹੁੰਦੇ ਸੀ ਕਿ ਇਹਨਾਂ ਤੋਂ ਜਵਾਬ ਲਓ, ਇਹਨਾਂ ਨੂੰ ਜਵਾਬਦੇਹ ਬਣਾਓ, ਕਿਉਂਕਿ ਜੇ ਸਰਕਾਰ ਤੁਹਾਨੂੰ ਰੱਖਦੀ ਹੈ ਤਾਂ ਤੁਹਾਨੂੰ ਪਾਲਣ ਦੀ ਜ਼ਿੰਮੇਵਾਰੀ ਵੀ ਸਰਕਾਰ ਦੀ ਹੈ। ਤਾਂ ਅੱਜ ਅਸੀਂ ਵੀ ਸਰਕਾਰ ਤੋਂ ਉਹੀ ਜਵਾਬ ਮੰਗਣ ਆਏ ਹਾਂ ਕਿ ਸਾਨੂੰ ਵੀ ਇਸ ਗੱਲ ਦਾ ਜਵਾਬ ਦਿੱਤਾ ਜਾਏ। ਭਗਵੰਤ ਮਾਨ ਸਾਹਿਬ ਦੇ ਅੰਦਾਜ਼ ਦੇ ਵਿੱਚ ਹੀ ਅਸੀਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਜਿਵੇਂ ਤੁਹਾਨੂੰ ਲੋਕਾਂ ਨੇ, ਤੁਸੀਂ ਕਹਿੰਦੇ ਵੀ ਲੋਕ ਰਾਜੇ ਹੁੰਦੇ ਨੇ, ਤੁਹਾਨੂੰ ਕੁਰਸੀ ਤੇ ਬਿਠਾਇਆ, ਤੇ ਜੇਕਰ ਤੁਸੀਂ ਨਹੀਂ ਅਜੇ ਮੰਗਾਂ ਕਨੀ ਧਿਆਨ ਦਿੱਤਾ ਤਾਂ ਤੁਸੀਂ ਵੀ ਇਹ ਕੁਰਸੀ ਤੁਹਾਡੇ ਕੋਲ ਸਥਾਈ ਨਹੀਂ ਹੈਗੀ, ਤੁਹਾਨੂੰ ਪੱਕੇ ਤੌਰ ਤੇ ਨਹੀਂ ਦਿੱਤੀ, ਤਾਂ ਜੇ ਲੋਕ ਤੁਹਾਨੂੰ ਕੁਰਸੀ ਦੇ ਸਕਦੇ ਆ ਤਾਂ ਇਹ ਖਿੱਚ ਵੀ ਸਕਦੇ ਨੇ।
ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਹੈ ਮਨਰੇਗਾ ਕਰਮਚਾਰੀ ਯੂਨੀਅਨ PUNJAB, ਜਿਹੜੇ ਕਿ ਅੱਜ ਜਲੰਧਰ ਦੀ ਪੱਛਮੀ ਹਲਕੇ ਦੀ ਜ਼ਿਮਨੀ ਚੋਣ ਨੂੰ ਪ੍ਰਭਾਵਿਤ ਕਰਨ ਦੇ ਲਈ ਅਤੇ ਆਪਣੀਆਂ ਜਿਹੜੀਆਂ ਮੰਗਾਂ ਨੇ ਉਹ ਮੁੱਖ ਮੰਤਰੀ ਸਾਹਿਬ ਦੇ ਤੱਕ ਰੱਖਣ ਦੇ ਲਈ ਪਹੁੰਚੇ ਹੋਏ ਨੇ। ਪਰ ਹੁਣ ਇਹਨਾਂ ਦੀ ਕਿਸਮਤ ਹੈ ਕਿ ਆਮ ਘਰ ਵਾਲੇ ਮੁੱਖ ਮੰਤਰੀ ਸਾਹਿਬ ਇਹਨਾਂ ਨੂੰ ਮਿਲਦੇ ਨੇ ਜਾਂ ਨਹੀਂ, ਇਹ ਤਾਂ ਸਮਾਂ ਬਿਆਨ ਕਰੂਗਾ। ਜਿਵੇਂ ਵੀ ਹੋਵੇਗਾ, ਪਲ ਪਲ ਦੀ ਜਾਣਕਾਰੀ ਸਾਂਝੀ ਕਰਨ ਦੀ ਤੁਹਾਡੇ ਨਾਲ ਕੋਸ਼ਿਸ਼ ਕਰਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।